ਹਾਂਜੀ ਸਟੂਡੈਂਟਸ, ਇਸ ਵੀਡੀਓ ਦੇ ਵਿੱਚ ਆਪਾਂ ਜਿਹੜੇ ਕਿ ikangi ਕਰਾਂਗੇ। ikangi ਹੈਗੀ ਆਪਣੇ bagane_bohar_di_chhan। bagane_bohar_di_chhan ikangi ਦਾ ਸਾਰ, ਵਿਸ਼ਾ ਵਸਤੂ ਤੇ ਇਹਦੇ ਪਾਤਰ ਤੇ ਇਹਦੇ ਕੁਐਸਚਨ ਆਨਸਰ ਕਰਾਂਗੇ। ਹਾਂਜੀ, bagane_bohar_di_chhan ਜਿਹੜੀ ikangi ਹੈ, ਇਹ ਅਜਮੇਰ ਸਿੰਘ ਔਲਖ ਦੀ ਲਿਖੀ ਹੋਈ ਹੈ। ਹਾਂਜੀ, ਗੱਜਣ ਸਿੰਘ ਇਹਦੇ ਵਿੱਚ ਇੱਕ ਛੋਟਾ ਕਿਸਾਨ ਆ। ਗੱਜਣ ਸਿੰਘ ਕੌਣ ਆ? ਕਿਸਾਨ ਆ, ਠੀਕ ਹੈ। ਤੇ ਉਹਦੀ ਲੱਤ ਉੱਤੇ ਸੱਟ ਲੱਗੀ ਹੋਈ ਆ ਤੇ ਉਹ ਡਾਂਗ ਦੇ ਸਹਾਰੇ, ਭਾਵ ਕਿ ਸੋਟੀ ਦੇ ਸਹਾਰੇ ਖੜ੍ਹਾ। ਤੇ ਉਹਦੇ ਘਰ ਦੇ ਅੱਗੇ ਗੁਆਂਢੀ ਨੇ ਜਿਹੜੇ ਕਿ ਉਹਦੇ ਮਤਲਬ ਕਿ ਵਧੀਆ ਪਰਿਵਾਰ ਆ, ਸਰਦੇ ਪੁੱਜਦੇ, ਭਾਵ ਕਿ ਵਧੀਆ ਪਰਿਵਾਰ ਆ। ਉਹਨਾਂ ਦੇ ਘਰ ਦੇ ਬਾਗਲ ਦੇ ਵਿੱਚ, ਬਾਗਲ ਕੀ ਹੋ ਗਿਆ, ਵਿਹੜੇ ਦੇ ਵਿੱਚ ਇੱਕ ਵੱਡਾ ਬੋਹੜ ਲੱਗਿਆ ਹੋਇਆ। ਉਸ ਬੋਹੜ ਦੀ ਟਾਹਣ ਦੀ ਛਾਂ ਹੇਠਾਂ ਜਿਹੜੇ ਕਿ ਗੱਜਣ ਸਿੰਘ ਬੈਠਾ ਤੇ ਉਹ ਛਾਂ ਹੇਠਾਂ ਮੰਜੇ ਉੱਤੇ ਬੈਠ ਕੇ ਆਪਣੇ ਮੁੰਡੇ, ਠੀਕ ਆ, ਗੱਜਣ ਸਿੰਘ ਦਾ ਮੁੰਡਾ ਬਿੰਦਰ, ਉਹਨੂੰ ਕਹਿੰਦਾ ਕਿ ਉਹ ਖੇਤਾਂ ਵਿੱਚ ਪਾਣੀ ਲਾਉਣ ਗਏ ਵੱਡਾ ਭਰਾ ਜਿਹੜਾ ਉਹਦਾ ਟਹਿਲ ਸਿੰਘ, ਉਹਨੂੰ ਰੋਟੀ ਫੜਾ ਕੇ ਆਵੇ। ਭਾਵ ਕਿ ਗੱਜਣ ਸਿੰਘ ਦੇ ਦੋ ਬੇਟੇ ਨੇ, ਬਿੰਦਰ, ਠੀਕ ਆ, ਛੋਟਾ, ਤੇ ਵੱਡਾ ਕੌਣ ਆ? ਟਹਿਲ। ਤੇ ਇੱਕ ਉਹਦੀ ਲੜਕੀ ਆ, ਠੀਕ ਹੈ, ਜਿਹਦਾ ਵਿਆਹ ਰੱਖਿਆ ਜਾਂਦਾ ਹੁੰਦਾ, ਭਾਵ ਕਿ ਉਹਦਾ ਵਿਆਹ ਜਲਦੀ ਮੰਗਦੇ ਹੁੰਦੇ ਨੇ ਇੱਕ ਮਹੀਨੇ ਦੇ ਵਿੱਚ ਵਿੱਚ। ਤੇ ਉਹਦੀ ਲੜਕੀ ਸੀ ਜੀਤੋ, ਠੀਕ ਹੈ। ਤੇ ਉਸ ਤੋਂ ਬਾਅਦ ਜਿਹੜੇ ਕਿ ਉਹ ਕਹਿੰਦਾ ਵੀ ਰੋਟੀ ਫੜਾ ਕੇ ਆਵੇ ਟਹਿਲ ਨੂੰ, ਤਾਂ ਉਹ ਉਹਦੀ ਗੱਲ ਅਣਸੁਣੀ ਕਰ ਦਿੰਦਾ ਬਿੰਦਰ, ਤਾਂ ਉੱਥੋਂ ਚਲਾ ਜਾਂਦਾ। ਤਾਂ ਗੱਜਣ ਸਿੰਘ ਫਿਰ ਬੈਠ ਕੇ ਜਿਹੜੇ ਕਿ ਗੁਟਕਾ ਸਾਹਿਬ ਪੜ੍ਹਨਾ ਲੱਗ ਪੈਂਦਾ। ਫਿਰ ਐਨੇ ਨੂੰ ਉਸਦੇ ਘਰ ਦੇ ਵਿੱਚੋਂ ਇੱਕ ਭਤੀਜਾ ਪਿੱਤਾ, ਉਹ ਅਮਲੀ ਚਿਲਮ ਫੜੀ ਆ ਰਿਹਾ ਹੁੰਦਾ। ਤਾਂ ਜ਼ਿਆਦਾ ਗਰਮੀ ਹੋਣ 'ਤੇ ਗੱਜਣ ਸਿੰਘ ਦੇ ਕਿਰਸੀ ਹੋਣ ਬਾਰੇ ਉਹ ਗੱਲਾਂ ਕਰਦਾ ਤੇ ਨਾਲ ਹੀ ਜਿਹੜੇ ਕਿ ਉਹ ਆਪਣੇ ਛੋਟੇ ਭਰਾ ਗੇਲੇ, ਭਾਵ ਕਿ ਇਸ ikangi ਦੇ ਵਿੱਚ ਗੱਜਣ ਸਿੰਘ, ਠੀਕ ਹੈ, ਗੱਜਣ ਸਿੰਘ ਦੇ ਦੋ ਬੇਟੇ ਨੇ। ਗੱਜਣ ਸਿੰਘ ਦੇ ਦੋ ਬੇਟੇ ਨੇ, ਵੱਡਾ ਹੈਗਾ ਟਹਿਲ, ਜਿਹਨੂੰ ਟਹਿਲਾ ਵੀ ਕਹਿੰਦੇ ਨੇ, ਠੀਕ ਹੈ, ਟਹਿਲਾ ਜਾਂ ਟਹਿਲ ਵੱਡਾ ਇਹ, ਛੋਟਾ ਬਿੰਦਰ ਹੈ। ਤੇ ਗੱਜਣ ਸਿੰਘ ਦੀ ਇੱਕ ਲੜਕੀ ਹੈ ਜੀਤੋ, ਠੀਕ ਹੈ। ਤੇ ਗੱਜਣ ਸਿੰਘ ਦੇ ਘਰ ਵਾਲੀ ਹੈਗੀ ਆ ਜਿਹੜੀ ਕਿ ਗੁਰਨਾਮ ਕੌਰ, ਗੁਰਨਾਮ ਕੌਰ ਗੱਜਣ ਸਿੰਘ ਦੇ ਘਰ ਵਾਲੀ। ਤੇ ਉਹਦਾ ਭਤੀਜਾ ਹੈਗਾ ਪਿੱਤਾ, ਪਿੱਤਾ ਉਹਦਾ ਭਤੀਜਾ, ਤੇ ਉਹਦਾ ਭਰਾ ਹੈਗਾ, ਗੱਜਣ ਸਿੰਘ ਦਾ ਭਰਾ ਹੈਗਾ ਗੇਲਾ, ਠੀਕ ਹੈ, ਗੇਲਾ ਇਹਦਾ ਭਰਾ ਹੈ। ਤਾਂ ਉਹਦੇ ਘਰ ਵਾਲੀ ਜੀਤੋ ਨਹੀਂ ਹੈਗੀ, ਸੀਤੋ ਆ, ਸੀਤੋ, ਠੀਕ ਹੈ।
ਹਾਂਜੀ, ਅਤੇ ਉਹ ਕੀ ਹੈ ਵੀ ਜ਼ਿਆਦਾ ਗਰਮੀ ਹੋਣ ਕਾਰਨ ਤੇ ਗੱਜਣ ਸਿੰਘ ਦੇ ਕਿਰਸੀ ਹੋਣ ਬਾਰੇ ਜਿਹੜੀ ਕਿ ਗੱਲ ਕਰਦਾ ਉਹਦਾ ਭਤੀਜਾ ਪੀਤਾ, ਅਤੇ ਨਾਲ ਹੀ ਉਹ ਜਿਹੜੇ ਕਿ ਗੱਜਣ ਸਿੰਘ ਆਪਣੇ ਛੋਟੇ ਭਰਾ ਗੇਲੇ ਦੀ ਵਹੁਟੀ ਸੀਤੋ ਦੇ ਗਰਮ ਸੁਭਾਅ ਦਾ ਜ਼ਿਕਰ ਕਰਦਾ। ਗੱਜਣ ਸਿੰਘ ਫਿਰ ਆਪਣੀ ਲੜਕੀ ਜੀਤੋ ਨੂੰ ਸਿਰ ਉੱਤੇ ਲੱਸੀ ਦਾ ਕੜਵਾ ਅਤੇ ਪੌਣੇ ਦੇ ਵਿੱਚ ਰੋਟੀਆਂ ਬੰਨ੍ਹ ਕੇ ਲਿਜਾਂਦੀ ਨੂੰ ਦੇਖ ਕੇ ਕਹਿੰਦਾ ਕਿ ਇਹਦੀ ਮਾਂ, ਭਾਵ ਕਿ ਉਹਦੇ ਘਰ ਵਾਲੀ ਗੁਰਨਾਮ ਕੌਰ, ਸੇਖੋਂ ਦੀ ਪੱਤੀ ਦੇ ਵਿੱਚ ਉਹਦੀ ਮਾਸੀ ਦੇ ਘਰ ਗਈ ਹੋਈ ਹੈ, ਹਜੇ ਤੱਕ ਨਹੀਂ ਮੁੜੀ, ਜਦਕਿ ਮੁਟਿਆਰ ਧੀ ਨੂੰ ਅੱਜ ਕੱਲ੍ਹ ਬਾਹਰ ਭੇਜਣ ਦਾ ਸਮਾਂ ਨਹੀਂ ਹੈਗਾ। ਪਿੱਤਾ ਉਹਦੀ ਗੱਲ ਦੇ ਨਾਲ ਸਹਿਮਤ ਹੁੰਦਾ, ਪਿੱਤਾ ਜਿਹੜਾ ਉਹਦਾ ਭਤੀਜਾ, ਅਤੇ ਕਹਿੰਦਾ ਕਿ ਅਣਖ ਵੀ ਕੋਈ ਚੀਜ਼ ਹੁੰਦੀ ਹੈ, ਅਤੇ ਉਹ ਆਪਣੀ ਪਤਨੀ ਗੁਰਨਾਮ ਕੌਰ ਨੂੰ ਘਰ ਨਾ ਬਹਿਣ ਕਰਕੇ ਵੀ ਗੁੱਸੇ ਹੁੰਦਾ। ਇੰਨੇ ਨੂੰ ਗੁਰਨਾਮ ਕੌਰ ਆ ਜਾਂਦੀ ਹੈ ਅਤੇ ਉਹ ਕਹਿੰਦੀ ਹੈ ਕਿ ਅਲੀਪੁਰ ਵਾਲੇ ਜੀਤੋ ਦਾ ਵਿਆਹ ਇੱਕ ਮਹੀਨੇ ਦੇ ਅੰਦਰ ਅੰਦਰ ਮੰਗਦੇ ਨੇ। ਤਾਂ ਗੱਜਣ ਸਿੰਘ ਇਹ ਗੱਲ ਸੁਣ ਕੇ ਔਖਾ ਹੁੰਦਾ ਅਤੇ ਉਹ ਕਹਿੰਦਾ ਕਿ ਉਹਨੇ ਆਪਣੀ ਧਰਮ ਭੈਣ ਨੂੰ ਵਿਚੋਲਾ ਬਣਾ ਕੇ, ਭਾਵ ਕਿ ਉਹਦੀ ਵਿਚੋਲੀ ਬਣਾ ਕੇ, ਠੀਕ ਹੈ, ਵੱਡਿਆਂ ਦੇ ਨਾਲ ਮੱਥਾ ਲਾ ਲਿਆ ਵੀ ਗਲਤੀ ਕਰ ਲਈ, ਵੀ ਇੱਕ ਮਹੀਨੇ ਦੇ ਵਿੱਚ ਵਿਆਹ ਮੰਗ ਰਹੇ ਨੇ। ਅਤੇ ਉਹ ਕਹਿੰਦਾ ਕਿ ਉਹ ਘਰ ਦਾ ਬੂਹਾ ਤੇ ਇੱਧਰ ਤੋਂ ਉੱਧਰ ਲਾ ਦੇਣਗੇ, ਭਾਵ ਕਿ ਉਹਨਾਂ 'ਤੇ ਕਰਜ਼ਾ ਇੰਨਾ ਚੜ੍ਹ ਜੂਗਾ। ਫਿਰ ਜਿਹੜਾ ਪਿੱਤਾ ਉਹਦਾ ਭਤੀਜਾ ਉਹਨੂੰ ਵਿਆਹ ਦੇਣ ਦੀ ਸਲਾਹ ਦਿੰਦਾ ਕਿ ਵਿਆਹ ਦੇ ਦਿੱਤਾ ਜਾਵੇ। ਤਾਂ ਜਦੋਂ ਗੱਜਣ ਸਿੰਘ ਪੈਸੇ ਦੀ ਤੰਗੀ ਦੀ ਗੱਲ ਕਰਦਾ ਤਾਂ ਗੁਰਨਾਮ ਕੌਰ ਉਹਨੂੰ ਦੋ ਖੇਤ ਹੋਰ ਗਹਿਣੇ ਰੱਖਣ ਲਈ ਕਹਿ ਦਿੰਦੀ ਹੈ ਵੀ ਗਹਿਣੇ ਰੱਖ ਦੇ ਪਰ ਵਿਆਹ ਦੇ ਦੇਵੇ। ਪਰ ਗੱਜਣ ਸਿੰਘ ਜ਼ਮੀਨ ਤੋਂ ਜਿਹੜੇ ਕਿ ਵਾਂਝਾ ਨਹੀਂ ਸੀ ਹੋਣਾ ਚਾਹੁੰਦਾ, ਭਾਵ ਕਿ ਆਪਣੀ ਜ਼ਮੀਨ ਗਹਿਣੇ ਨਹੀਂ ਸੀ ਰੱਖਣਾ ਚਾਹੁੰਦਾ, ਕਿਉਂਕਿ ਉਹਨੂੰ ਐਵੇਂ ਲੱਗਦਾ ਸੀ ਕਿ ਵੀ ਇਸ ਸਥਿਤੀ ਦੇ ਵਿੱਚ ਫਿਰ ਉਹਦੇ ਪੁੱਤਰਾਂ ਦਾ ਜਿਹੜੇ ਕਿ ਰਿਸ਼ਤਾ ਨਹੀਂ ਹੋਣਾ। ਤਾਂ ਪਿੱਤਾ ਉਹਨੂੰ ਕਹਿੰਦਾ ਕਿ ਜੱਟਾਂ ਦਾ ਹੱਥ ਕਦੇ ਵੀ ਖੁੱਲ੍ਹਾ ਨਹੀਂ ਹੁੰਦਾ। ਇੰਨੇ ਨੂੰ ਫਿਰ ਪਿੱਤੇ ਨੂੰ ਜਿਹੜੇ ਕਿ ਘਰੋਂ ਰੋਟੀ ਖਾਣ ਲਈ ਆਵਾਜ਼ ਆ ਜਾਂਦੀ ਹੈ। ਪਿੱਤਾ ਜਦੋਂ ਚਲਾ ਜਾਂਦਾ ਤਾਂ ਗੱਜਣ ਸਿੰਘ ਦਾ ਜਿਹੜਾ ਛੋਟਾ ਭਰਾ ਹੈ ਗੇਲਾ, ਠੀਕ ਹੈ, ਗੇਲਾ ਸ਼ਰਾਬ ਨਾਲ ਰੱਜਿਆ ਹੋਇਆ ਬੋਤਲ ਹੱਥ ਦੇ ਵਿੱਚ ਫੜੀ ਆ ਜਾਂਦਾ। ਤਾਂ ਗੱਜਣ ਸਿੰਘ ਉਸਦੇ ਦਿਨ ਦੇ ਵਿੱਚ ਸ਼ਰਾਬ ਪੀਣ ਦਾ ਵਿਰੋਧ ਕਰਦਾ, ਠੀਕ ਹੈ, ਅਤੇ ਕਹਿੰਦਾ ਕਿ ਪਰ ਗੇਲਾ ਇਸ ਗੱਲ ਦੀ ਪਰਵਾਹ ਨਹੀਂ ਕਰਦਾ ਵੀ ਉਹਦਾ ਭਾਈ ਉਹਨੂੰ ਕਹਿ ਰਿਹਾ ਵੀ ਸ਼ਰਾਬ ਨਾ ਪੀਵੇ। ਤਾਂ ਉਹ ਗੱਜਣ ਸਿੰਘ ਨੂੰ ਪੀਣ ਲਈ ਕਹਿੰਦਾ, ਪਰ ਉਹਦੇ ਨਾ ਕਰਨ 'ਤੇ ਉਹ ਆਪਣੇ ਅੰਦਰ ਚਲਾ ਜਾਂਦਾ। ਗੱਜਣ ਸਿੰਘ ਸੌਣ ਲੱਗਦਾ ਤਾਂ ਅੰਦਰੋਂ ਬਿੰਦਰ, ਉਹਦਾ ਜਿਹੜਾ ਮੁੰਡਾ ਸੀ ਛੋਟਾ, ਅਤੇ ਗੁਰਨਾਮ ਕੌਰ ਉਹ ਆਪਸ ਦੇ ਵਿੱਚ ਝਗੜਦੇ ਨੇ। ਗੁਰਨਾਮ ਕੌਰ ਗੱਜਣ ਸਿੰਘ ਦੇ ਘਰ ਵਾਲੀ, ਭਾਵ ਕਿ ਬਿੰਦਰ ਆਪਣੀ ਮਦਰ ਦੇ ਨਾਲ ਜਿਹੜੀ ਕਿ ਝਗੜਾ ਕਰ ਰਿਹਾ ਹੁੰਦਾ, ਆਵਾਜ਼ ਆਉਂਦੀ ਹੈ। ਬਿੰਦਰ ਬੰਬਈ ਕਾਲਜ ਦੇ ਮੁੰਡਿਆਂ ਦੇ ਨਾਲ ਟੂਰ 'ਤੇ ਜਾਣ ਲਈ ਜਿਹੜੇ ਕਿ ਆਪਣੀ ਮਾਂ ਤੋਂ 200 ਰੁਪਏ ਦੀ ਮੰਗ ਕਰਦਾ, ਪਰ ਗੁਰਨਾਮ ਕੌਰ ਅਤੇ ਗੱਜਣ ਸਿੰਘ ਉਹਦਾ ਵਿਰੋਧ ਕਰਦੇ ਨੇ। ਤਾਂ ਗੱਜਣ ਸਿੰਘ ਗੁਰਨਾਮ ਕੌਰ ਨੂੰ ਕਹਿੰਦਾ ਕਿ ਉਹਨੇ ਉਹਨੂੰ ਚਮਲਾਇਆ ਹੋਇਆ। ਇਸ ਤੋਂ ਪਿੱਛੋਂ ਗੱਜਣ ਸਿੰਘ ਨੂੰ ਗੇਲੇ ਦੇ ਘਰੋਂ, ਉਹਦਾ ਜਿਹੜਾ ਭਰਾ ਸੀ ਛੋਟਾ, ਉਹਦੇ ਘਰੋਂ ਡਾਂਗ ਵੱਜਣ ਦੀ ਆਵਾਜ਼ ਆਉਂਦੀ ਆ। ਤਾਂ ਸੀਤੋ ਜਿਹੜੀ ਉਹਦੀ ਘਰ ਵਾਲੀ ਸੀ, ਬਚਾਓ ਬਚਾਓ ਦਾ ਰੌਲਾ ਪਾਉਂਦੀ ਬਾਹਰ ਨਿਕਲਦੀ ਆ।
ਗੇਲਾ ਉਸਦੇ ਮਗਰ ਜਿਹੜੇ ਕਿ ਫੌੜਾ ਚੁੱਕੀ ਆਉਂਦਾ ਆਪਦੇ ਘਰ ਵਾਲੀ ਦੇ ਪਿੱਛੇ, ਤਾਂ ਗੱਜਣ ਸਿੰਘ ਗੇਲੇ ਨੂੰ ਗੁੱਸਾ ਹੁੰਦਾ ਅਤੇ ਉਹ ਤੋਂ ਫੌੜਾ ਖੋਹ ਲੈਂਦਾ। ਸੀਤੋ ਕਹਿੰਦੀ ਵੀ ਜੇਕਰ ਉਹ ਸ਼ਰਾਬ ਪੀ ਕੇ ਆਵੇਗਾ ਤਾਂ ਉਹ ਉਹਦੇ ਲਈ ਰੋਟੀ ਪਕਾ ਕੇ ਨਹੀਂ ਰੱਖੂਗੀ। ਗੁਰਨਾਮ ਕੌਰ ਗੇਲੇ ਨੂੰ ਆਪਣੇ ਵੱਲ ਰੋਟੀ ਖਾਣ ਲਈ ਕਹਿੰਦੀ ਆ, ਤਾਂ ਗੇਲਾ ਸੀਤੋ ਨੂੰ ਅਵਾ ਤਵਾ ਬੋਲਦਾ, ਪਰ ਗੱਜਣ ਫਿਰ ਉਹਨੂੰ ਰੋਕਦਾ। ਇਸੇ ਸਮੇਂ ਫਿਰ ਜਦੋਂ ਉਹਨੂੰ ਰੋਟੀ ਖਾਣ ਲਈ ਕਹਿੰਦੇ ਆ ਤਾਂ ਗੁਰਨਾਮ ਕੌਰ ਅਤੇ ਸੀਤੋ ਦੇ ਵਿਚਕਾਰ ਆਪਣੀ ਤਲਖ ਕਲਾਮੀ, ਭਾਵ ਕਿ ਉਹਨਾਂ ਦੇ ਤਲਖ ਕਲਾਮੀ, ਭਾਵ ਕਿ ਉਹਨਾਂ 'ਚ ਲੜਾਈ ਝਗੜਾ ਹੋ ਜਾਂਦਾ, ਇੱਕ ਦੂਜੇ ਨੂੰ ਅਵਾ ਤਵਾ ਬੋਲਣ ਲੱਗ ਜਾਂਦੀਆਂ ਨੇ। ਗੇਲਾ ਸੀਤੋ ਨੂੰ ਮਾਰਦਾ ਤਾਂ ਸੀਤੋ ਹਾਲ ਦੁਹਾਈ ਪਾਉਂਦੀ ਆ। ਇਹ ਦੇਖ ਕੇ ਗੱਜਣ ਸਿੰਘ ਨੂੰ ਗੁੱਸਾ ਚੜ੍ਹਦਾ ਅਤੇ ਉਹ ਗੇਲਾ ਅੰਦਰ ਚਲਾ ਜਾਂਦਾ। ਸੀਤੋ ਗੁਰਨਾਮ ਕੌਰ ਨੂੰ ਗਾਲਾਂ ਕੱਢਦੀ ਹੈ ਅਤੇ ਬਦ ਅਸੀਸਾਂ ਦਿੰਦੀ ਹੈ ਅਤੇ ਗੱਜਣ ਸਿੰਘ ਦੇ ਦਬਕਣ 'ਤੇ ਗੁਰਨਾਮ ਕੌਰ ਅਤੇ ਸੀਤੋ ਫਿਰ ਚਲੀਆਂ ਜਾਂਦੀਆਂ ਨੇ। ਇੰਨੇ ਨੂੰ ਚੌਂਕੀਦਾਰ ਦਾ ਹੋਕਾ ਸੁਣਾਈ ਦਿੰਦਾ ਕਿ ਸੁਸਾਇਟੀ ਵਾਲੇ ਆਏ ਹੋਏ ਨੇ ਅਤੇ ਜਿਸ ਨੇ ਤਕਾਵੀ ਨਹੀਂ ਭਰੀ ਉਹ ਭਰ ਦੇਣ। ਤਾਂ ਇਹ ਸੁਣ ਕੇ ਗੱਜਣ ਸਿੰਘ ਨੂੰ ਕਬੀਲਦਾਰੀ 'ਤੇ ਬਹੁਤ ਗੁੱਸਾ ਆਉਂਦਾ। ਤਾਂ ਇੰਨੇ ਨੂੰ ਫਿਰ ਕਾਂਸ਼ੀ ਰਾਮ ਆ ਜਿਹੜਾ ਕਿ ਉਹ ਆ ਜਾਂਦਾ, ਤਾਂ ਉਹ ਬੜੇ ਹੀ ਹਮਦਰਦੀ ਅਤੇ ਖੁਸ਼ਾਮਦੀ ਭਰੇ ਤਰੀਕੇ ਦੇ ਨਾਲ ਗੱਜਣ ਸਿੰਘ ਦੇ ਨਾਲ ਪੇਸ਼ ਆਉਂਦਾ। ਤਾਂ ਉਹ ਗੱਜਣ ਸਿੰਘ ਦੀਆਂ ਤੰਗੀਆਂ ਦੀ ਗੱਲ ਕਰਦਾ ਅਤੇ ਫਿਰ ਉਹਨੂੰ ਪੁੱਛਣ 'ਤੇ ਕਾਂਸ਼ੀ ਰਾਮ ਨੂੰ ਦੱਸਦਾ ਕਿ ਉਹਦੇ ਵੱਲ 1434 ਰੁਪਏ, 1434 ਰੁਪਏ 14 ਪੈਸੇ ਕਰਜ਼ਾ ਬਣਦਾ, ਠੀਕ ਹੈ, ਵੀ ਗੱਜਣ ਸਿੰਘ ਦੇ ਵੱਲ। ਤਾਂ ਉਹ ਗੱਜਣ ਸਿੰਘ ਨੂੰ ਕਹਿੰਦਾ ਵੀ ਉਹ ਕਰਜ਼ਾ ਵਾਪਸ ਕਰਨ ਲਈ, ਤਾਂ ਗੱਜਣ ਸਿੰਘ ਨੂੰ ਕਰਜ਼ਾ ਵਾਪਸ ਕਰਨ ਲਈ ਕਹਿੰਦਾ, ਤਾਂ ਗੱਜਣ ਸਿੰਘ ਉਹਨੂੰ ਆਪਣੀ ਅਸਮਰੱਥਾ ਜ਼ਾਹਰ ਕਰਦਾ ਵੀ ਉਹ ਕਰਜ਼ਾ ਨਹੀਂ ਵਾਪਸ ਦੇ ਸਕਦਾ, ਵੀ ਉਹਦੇ ਸਹੁਰੇ, ਧੀ ਦੇ ਸਹੁਰੇ ਨੇ ਜਿਹੜੇ ਕਿ ਉਹ ਇੱਕ ਮਹੀਨੇ ਦੇ ਵਿੱਚ ਵਿੱਚ ਵਿਆਹ ਮੰਗ ਰਹੇ ਨੇ, ਇਸ ਕਰਕੇ ਉਹਨੂੰ ਰੁਕਣਾ ਪਊਗਾ। ਤਾਂ ਕਾਂਸ਼ੀ ਰਾਮ ਫਿਰ ਉਹਨੂੰ ਕਹਿੰਦਾ ਕਿ 2 ਕਿੱਲੇ ਜ਼ਮੀਨ ਗਹਿਣੇ ਰੱਖ ਦੇਵੇ, ਹੋਰ ਵਿਆਹ ਦੀ ਲੋੜ ਵੀ ਉਹਦੀ ਪੂਰੀ ਹੋ ਜੂਗੀ ਅਤੇ ਉਹ ਦੱਸਦਾ ਕਿ ਐਵੇਂ ਉਹਨੂੰ ਯਕੀਨ ਹੋ ਜੂਗਾ ਵੀ ਉਹ ਉਹਦੀ ਰਕਮ ਵਾਪਸ ਕਰ ਦੂਗਾ, ਠੀਕ ਹੈ, ਵੀ ਜਿਹੜਾ ਉਹਨੇ ਕਰਜ਼ਾ ਲਿਆ ਹੋਇਆ ਵੀ ਉਹ ਡੁੱਬੂਗੀ ਨਹੀਂ। ਤਾਂ ਗੱਜਣ ਸਿੰਘ ਪਹਿਲਾਂ ਹੀ ਉਹਨੇ ਜਿਹੜੇ ਕਿ ਆਪਣੀ ਜ਼ਮੀਨ ਗਹਿਣੇ ਰੱਖੀ ਹੋਈ ਸੀ 2 ਕਿੱਲੇ ਜੈਲੇ ਨੰਬਰਦਾਰ ਕੋਲ, ਤਾਂ ਹੋਰ ਜ਼ਮੀਨ ਗਹਿਣੇ ਨਹੀਂ ਸੀ ਰੱਖਣਾ ਚਾਹੁੰਦਾ। ਤਾਂ ਇਹ ਦੇਖ ਕੇ ਉਹਦੀ ਪਤਨੀ ਗੁਰਨਾਮ ਕੌਰ ਬਹੁਤ ਉਹਦੇ ਨਾਲ ਔਖੀ ਹੁੰਦੀ ਹੈ ਅਤੇ ਗੱਜਣ ਸਿੰਘ ਨੂੰ ਬੁਰਾ ਭਲਾ ਕਹਿੰਦੀ ਆ। ਕਾਂਸ਼ੀ ਰਾਮ ਜ਼ਮੀਨ ਗਹਿਣੇ ਰੱਖਣ ਦੇ ਹੱਕ ਦੇ ਵਿੱਚ ਸੀ, ਠੀਕ ਹੈ, ਉਹਨੂੰ ਲੱਗਦਾ ਸੀ ਕਿ ਗੱਜਣ ਸਿੰਘ ਆਪਣੀ ਜ਼ਮੀਨ ਗਹਿਣੇ ਰੱਖ ਦੇ। ਗੱਜਣ ਸਿੰਘ ਨੇ ਜਦੋਂ ਕਾਂਸ਼ੀ ਰਾਮ ਨੂੰ ਕੋਰਾ ਜਵਾਬ ਦੇ ਦਿੱਤਾ ਤਾਂ ਉਹਨੇ ਧਮਕੀ ਦਿੱਤੀ ਕਿ ਜੇ ਉਹ 15 ਦਿਨਾਂ ਦੇ ਅੰਦਰ ਅੰਦਰ ਉਹਦੀ ਰਕਮ ਨਹੀਂ ਚੁੱਕਦੀ ਕਰੂਗਾ ਤਾਂ ਉਹ ਪੰਚਾਇਤ ਇਕੱਠੀ ਕਰੂਗਾ ਅਤੇ ਲੋੜ ਪਈ ਤੇ ਕਚਹਿਰੀ ਜਾ ਕੇ ਉਹਦੀ ਜੁੱਲਾ ਤੱਪੜਾ ਵਿਕਾ ਦੂਗਾ ਸਾਰਾ ਕੁਛ। ਤਾਂ ਇਹ ਸੁਣ ਕੇ ਗੁਰਨਾਮ ਕੌਰ ਗੱਜਣ ਸਿੰਘ ਨੂੰ ਕਹਿੰਦੀ ਹੈ ਕਿ ਉਹਨੂੰ ਰਤਾ ਅਕਲ ਵੀ ਨਹੀਂ ਹੈਗੀ ਵੀ ਉਹ ਬੇਇੱਜ਼ਤੀ ਕਰਾਊਗਾ। ਗੱਜਣ ਸਿੰਘ ਬਹੁਤ ਦੁਖੀ ਹੁੰਦਾ ਅਤੇ ਕਹਿੰਦਾ ਕਿ ਉਹਨੂੰ ਉਹ ਗਿਰਝਾਂ ਵਾਂਗ ਚੁੰਡਣ ਲੱਗੇ ਹੋਏ ਨੇ, ਠੀਕ ਹੈ। ਗੁਰਨਾਮ ਕੌਰ ਉਹਨੂੰ ਕਹਿੰਦੀ ਹੈ ਕਿ ਉਹਨੇ ਬੇਸ਼ਰਮੀ ਉੱਤੇ ਲੱਕ ਬੰਨ੍ਹਿਆ ਹੋਇਆ, ਕੋਠੇ ਜਿੱਡੀ ਧੀ ਘਰੇ ਬੈਠੀ ਹੋਈ ਹੈ ਅਤੇ ਗੁਰਦੁਆਰਾ ਬਣਾ ਦੇਵੇ ਉਹਨੂੰ, ਪਾਠਣ ਬਣਾ ਦੇਵੇ, ਠੀਕ ਹੈ। ਅਤੇ ਗੁਰਨਾਮ ਕੌਰ ਦੇ ਜਾਣ ਮਗਰੋਂ ਗੱਜਣ ਸਿੰਘ ਬਹੁਤ ਬੇਚੈਨ ਹੁੰਦਾ, ਫਿਰ ਉਹਦੀ ਅੱਖ ਲੱਗ ਜਾਂਦੀ ਹੈ, ਭਾਵ ਕਿ ਉਹ ਸੌਣ ਲੱਗ ਜਾਂਦਾ। ਤਾਂ ਰੰਗਮੰਚ ਦੇ ਪਿੱਛੋਂ ਗੁਰਨਾਮ ਕੌਰ ਅਤੇ ਬਿੰਦਰ ਦੀ ਲੜਾਈ ਦੀ ਆਵਾਜ਼ ਆਉਂਦੀ ਹੈ ਅਤੇ ਉਹ ਕਹਿੰਦਾ ਕਿ ਕਿ ਜੇਕਰ ਉਹਨੂੰ ਟੂਰ ਲਈ ਪੈਸੇ ਨਾ ਦਿੱਤੇ, ਉਹਦਾ ਬੇਟਾ ਕਹਿੰਦਾ ਬਿੰਦਰ, ਤਾਂ ਉਹ ਘਰੋਂ ਨਿਕਲ ਜਾਊਗਾ। ਗੁਰਨਾਮ ਕੌਰ ਉਹਦੀ ਪਰਵਾਹ ਨਹੀਂ ਕਰਦੀ ਤੇ ਉਹਨੂੰ ਅਵਾ ਤਵਾ ਬੋਲਦੀ ਆ। ਗੱਜਣ ਸਿੰਘ ਦੇ ਸੁਪਨੇ ਦੇ ਵਿੱਚ ਫਿਰ ਗੁਰਨਾਮ ਕੌਰ ਤੇ ਕਾਂਸ਼ੀ ਰਾਮ, ਜਿਹੜਾ ਉਹਨੂੰ ਕਹਿੰਦਾ ਸੀ ਕਿ ਗਹਿਣੇ ਰੱਖ ਦੇ ਜ਼ਮੀਨ, ਉਹਨੂੰ ਉਹੀ ਗੱਲਾਂ ਕਰਦੇ ਹੋਏ ਜਿਹੜੇ ਕਿ ਦਿਖਾਈ ਦਿੰਦੇ ਨੇ ਜਿਹੜੇ ਪਹਿਲਾਂ ਕਰ ਰਹੇ ਸੀ। ਤਾਂ ਉਹ ਫਿਰ ਡਾਂਗ ਚੱਕ ਕੇ ਸੁਪਨੇ ਦੇ ਵਿੱਚ ਹੀ ਕਾਂਸ਼ੀ ਰਾਮ ਨੂੰ ਮਾਰਨ ਲੱਗਦਾ, ਪਰ ਉਹਦੇ ਅਲੋਪ ਹੋਣ ਦੇ ਨਾਲ ਵੀ ਪਿੱਤਾ ਆ ਜਾਂਦਾ ਉੱਥੇ। ਭਾਵ ਕਿ ਇੰਨੇ ਨੂੰ ਉਹਦਾ ਸੁਪਨਾ ਖਤਮ ਹੁੰਦਾ, ਇੰਨੇ ਨੂੰ ਉਹਦਾ ਭਤੀਜਾ ਜਿਹੜਾ ਕਿ ਪਿੱਤਾ ਆ ਜਾਂਦਾ। ਤਾਂ ਉਹ ਕਹਿੰਦਾ ਕਿ ਜੱਟ ਨੂੰ ਕਬੀਲਦਾਰੀ ਨੀਂਦ ਵਿੱਚ ਵੀ ਗਧੀ ਗੇੜ ਪਾਈ ਰੱਖਦੀ ਹੈ, ਭਾਵ ਕਿ ਫਿਕਰ ਰਹਿੰਦੇ ਨੇ। ਉਹਨੂੰ ਫਿਕਰ ਨਾ ਕਰਨ ਲਈ ਕਹਿੰਦਾ ਤੇ ਆਪਣੀ ਮਿਸਾਲ, ਭਾਵ ਕਿ ਉਦਾਹਰਨ ਦਿੰਦਾ ਕਿ ਉਹਦੀ ਤੀਵੀਂ ਉਹਦੇ ਛੋਟੇ ਭਰਾ ਨੇ ਸਾਂਭੀ ਹੋਈ ਹੈ, ਪਰ ਫਿਰ ਵੀ ਉਹ ਸਬਰ ਕਰਕੇ ਬੈਠਾ। ਬਾਹਰੋਂ ਟਹਿਲਾ ਕਹੀ ਚੱਕੀ ਦਗੜ ਦਗੜ ਕਰਦਾ ਅੰਦਰ ਆ ਜਾਂਦਾ, ਤਾਂ ਬਾਹਰ ਜੀਤੋ ਦੀ ਆਵਾਜ਼ ਆਉਂਦੀ ਆ ਕਿ ਟਹਿਲਾ ਸਰਦਾਰਾਂ ਦੇ ਮੁੰਡੇ ਨਾਲ ਲੜ ਪਿਆ। ਠੀਕ ਹੈ, ਟਹਿਲਾ ਭਾਵ ਕਿ ਉਹਦਾ ਵੱਡਾ ਮੁੰਡਾ ਸੀ। ਟਹਿਲਾ ਦੱਸਦਾ ਕਿ ਸਰਦਾਰਾਂ ਦੇ ਕਾਕੇ ਨੇ ਜੀਤੋ ਦਾ ਹੱਥ ਫੜ ਲਿਆ, ਤਾਂ ਗੱਜਣ ਸਿੰਘ ਉੱਠ ਕੇ ਖੜਾ ਹੋ ਜਾਂਦਾ। ਗੇਲਾ, ਠੀਕ ਹੈ, ਉਹਦਾ ਛੋਟਾ ਭਰਾ ਗੱਜਣ ਸਿੰਘ ਦਾ, ਸਲੰਗ ਫੜ ਕੇ ਲਲਕਾਰਾ ਮਾਰਦਾ। ਬਿੰਦਰ ਵੀ ਹਾਕੀ ਫੜਦਾ ਤੇ ਗੁਰਨਾਮ ਕੌਰ ਉਹਨੂੰ ਵੱਡਿਆਂ ਨਾਲ ਮੱਥਾ ਲਾ ਕੇ ਤਬਾਹ ਹੋਣ ਦੀ ਖਬਰਦਾਰ ਕਰਦੀ ਹੈ। ਜੀਤੋ ਵੀ ਉਹਨਾਂ ਨੂੰ ਰੋਕਦੀ ਹੈ। ਠੀਕ ਹੈ, ਟਹਿਲੇ, ਗੈਲੇ, ਬਿੰਦਰ ਦੇ ਚਿਹਰੇ ਤੇ ਗੁੱਸਾ ਭਖ ਜਾਂਦਾ, ਗੱਜਣ ਸਿੰਘ ਦੇ ਚਿਹਰੇ ਉੱਤੇ ਘਬਰਾਹਟ ਹੈ ਤੇ ਪਿੱਤਾ ਹੈਰਾਨ ਹੁੰਦਾ। ਗੁਰਨਾਮ ਕੌਰ ਤੇ ਸੀਤੋ ਦੇ ਚਿਹਰੇ ਉੱਪਰ ਡਰ ਹੈ ਤੇ ਇਸੇ ਸਮੇਂ ਫਿਰ ਇੱਕ ਬੈਂਤ ਉੱਭਰਦਾ, ਘੜੀ ਸੁੱਖ ਦੀ ਭਾਲਦੇ ਭਲਾ ਕਿੱਥੋਂ, ਜਿਹੜੇ ਰਹਿਣ ਬਗਾਨੇ ਬੋਹੜ ਥੱਲੇ। ਠੀਕ ਹੈ, ਬਗਾਨੜੇ ਬੋਹੜ ਥੱਲੇ, ਘੜੀ ਸੁੱਖ ਦੀ ਭਾਲਦਾ ਕਿੱਥੋਂ, ਜਿਹੜੇ ਰਹਿਣ ਬਗਾਨੜੇ ਬੋਹੜ ਥੱਲੇ। ਹਾਂਜੀ, ਅੱਗੇ ਦਾ ਵਿਸ਼ਾ ਵਸਤੂ ਹੈ ਜਾਂ ਕੀ ਸਮੱਸਿਆ ਪੇਸ਼ ਕੀਤੀ ਗਈ ਹੈ, ਠੀਕ ਹੈ, ਤਾਂ ਇਸ ਦਾ ਆਨਸਰ ਹੈਗਾ, ਹਾਂਜੀ, ਜਾਂ ਕਿਸਾਨੀ, ਨਿਮਨ ਕਿਸਾਨੀ ਦੀ ਗੱਲ ਕੀਤੀ ਗਈ, ਉਹ ਕਿਵੇਂ। ਬਗਾਨੇ ਬੋਹੜ ਦੀ ਛਾਂ ikangi ਅਜਮੇਰ ਸਿੰਘ ਔਲਖ ਦਾ ਲਿਖਿਆ ਹੋਇਆ ikangi ਹੈ। ਇਸ ikangi ਵਿੱਚ ਇਕਾਂਗੀਕਾਰ ਨੇ ਪੰਜਾਬ ਦੇ ਪਿੰਡਾਂ ਦੀ ਨਿਮਨ ਕਿਸਾਨੀ, ਭਾਵ ਕਿ ਕਮਜ਼ੋਰ ਵਰਗ, ਠੀਕ ਹੈ, ਆਰਥਿਕ ਤੰਗੀਆਂ ਤੇ ਪਰੇਸ਼ਾਨੀਆਂ ਭਰੇ ਜੀਵਨ ਨੂੰ ਪੇਸ਼ ਕੀਤਾ। ikangi ਵਿੱਚ ਅਸੀਂ ਘੱਟ ਜ਼ਮੀਨ ਵਾਲੇ ਪਰਿਵਾਰ ਦੀਆਂ ਆਰਥਿਕ ਮੁਸ਼ਕਲਾਂ ਦੀ ਤਸਵੀਰ ਦੇਖਦੇ ਹਾਂ ਤੇ ਉਹਨਾਂ ਕੋਲ ਆਪਣੇ ਪੂਰੇ ਟੱਬਰ ਦਾ ਰਹਿਣ ਜੋਗਾ ਮਕਾਨ ਵੀ ਨਹੀਂ ਹੈਗਾ। ਉਹਨਾਂ ਨੂੰ ਬਿਮਾਰੀ, ਖਾਦ, ਮੁਕੱਦਮੇ, ਵਿਆਹ ਦੀਆਂ ਸਮੱਸਿਆਵਾਂ, ਸ਼ਾਹੂਕਾਰਾਂ ਤੋਂ ਕਰੜੇ ਕਰਜ਼ੇ ਉਧਾਰ ਲੈਣੇ ਪੈਂਦੇ ਨੇ ਤੇ ਰਕਮ ਸੂੰਦੀ ਸੂੰਦੀ ਕਿਤੇ ਦੀ ਕਿਤੇ ਪੁੱਜ ਜਾਂਦੀ ਹੈ, ਭਾਵ ਕਿ ਅੱਗੇ ਤੇ ਅੱਗੇ ਵਧੀ ਜਾਂਦੀ ਹੈ। ਕਰਜ਼ੇ ਵਿੱਚ ਫਸਿਆ ਕਿਸਾਨ ਆਪਣੇ ਕਿਸੇ ਰੋਗ ਦਾ ਚੰਗੇ ਡਾਕਟਰ ਤੋਂ ਇਲਾਜ ਕਰਵਾਉਣ ਲਈ ਸਮਰੱਥਾ ਨਾ ਤਾਂ ਸਮਰੱਥਾ ਰੱਖਦਾ, ਠੀਕ ਹੈ, ਤੇ ਨਾ ਆਪਣੇ ਸਕੂਲ ਕਾਲਜ ਪੜ੍ਹਦੇ ਮੁੰਡੇ ਕੁੜੀਆਂ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਦੀ ਸਮਰੱਥਾ ਰੱਖਦਾ ਤੇ ਨਾ ਹੀ ਆਪਣੀ ਧੀ ਦਾ ਵਿਆਹ ਕਰਨ ਤੇ ਤਕਾਵੀਆਂ ਭਰਨ ਦੀ। ਤੇ ਇਹ ਸਾਰੀ ਸਥਿਤੀ ਵਿੱਚ ਜਾਂ ਤਾਂ ਉਹ ਪਾਠ ਦਾ ਸਹਾਰਾ ਲੈਂਦਾ ਜਾਂ ਸ਼ਰਾਬ ਦਾ। ਤੇ ਉਹਦੇ ਘਰ ਦੇ ਵਿੱਚ ਪਤੀ ਪਤਨੀ ਤੇ ਪੁੱਤਰਾਂ ਦੀਆਂ ਲੜਾਈਆਂ ਦਾ ਵਾਤਾਵਰਨ ਆਮ ਪਸਰਿਆ ਹੋਇਆ ਤੇ ਇਸ ਸਥਿਤੀ ਦੇ ਵਿੱਚ ਘਿਰਿਆ ਉਹ ਸ਼ਾਹੂਕਾਰਾਂ ਦਾ ਕਰਜ਼ਾਈ ਹੋ ਜਾਂਦਾ ਤੇ ਸ਼ਾਹੂਕਾਰ ਉਹਦੀ ਜ਼ਮੀਨ ਨੂੰ ਹੜੱਪਣ ਲਈ ਉਹਨੂੰ ਪੰਚਾਇਤ, ਕਚਹਿਰੀਆਂ, ਕੁਰਕੀਆਂ ਦੀਆਂ ਧਮਕੀਆਂ ਦਿੰਦੇ ਨੇ। ਤਾਂ ਕਬੀਲਦਾਰ ਦੀ ਇਹ ਸਾਰੀ ਉਲਝਣਬਾਜ਼ੀ ਉਹਨੂੰ ਆਰਾਮ ਦੀ ਨੀਂਦ ਨਹੀਂ ਲੈਣ ਦਿੰਦੀ।
ਤੇ ਉਹਦੀ ਪਰੇਸ਼ਾਨੀਆਂ ਦਾ ਅੰਤ ਇੱਥੇ ਹੀ ਨਹੀਂ ਹੁੰਦਾ, ਸਗੋਂ ਸਰਦਾਰਾਂ ਦੇ ਕਾਕੇ ਉਸਦੀ ਧੀ ਦੀ ਇੱਜ਼ਤ ਨੂੰ ਹੱਥ ਪਾਉਣ ਦੀ ਬਾਜ਼ ਨਹੀਂ ਆਉਂਦੇ ਤੇ ਜਿਸ ਦੇ ਸਿੱਟੇ ਵਜੋਂ ਲੜਾਈਆਂ ਜਿਹੜੇ ਕਿ ਜਨਮ ਲੈਂਦੀਆਂ ਨੇ। ਤੇ ਇਸ ਤਰ੍ਹਾਂ ਆਰਥਿਕ ਤੌਰ 'ਤੇ ਨਿਰਭਰ ਨਾ ਹੋਣ ਕਰਕੇ ਪਿੰਡ ਦਾ ਨਿਮਨ ਕਿਸਾਨੀ ਵਰਗ ਬੁਰੀ ਤਰ੍ਹਾਂ ਤੰਗੀਆਂ, ਪਰੇਸ਼ਾਨੀਆਂ ਤੇ ਮੁਸ਼ਕਲਾਂ ਭਰਿਆ ਜੀਵਨ ਗੁਜ਼ਾਰਦਾ। ਤੇ ikangi ਦਾ ਵਿਸ਼ਾ ਬੇਸ਼ੱਕ ਨਵਾਂ ਨਹੀਂ, ਪਰ ਇਕਾਂਗੀਕਾਰ ਨੇ ਇਸ ਨੂੰ ਕਾਫੀ ਪ੍ਰਭਾਵਸ਼ਾਲੀ ਤੇ ਯਥਾਰਥਕ ਢੰਗ ਨਾਲ ਪੇਸ਼ ਕੀਤਾ।
ਹਾਂਜੀ, ਅੱਗੇ ਵਿਸ਼ਾ ਵਸਤੂ ਤੋਂ ਬਾਅਦ ਇੱਕ ਇਹ ਸਿਰਲੇਖ ਦੇਖ ਲੈਣਾ, ਇਹ ਸ਼ਾਰਟ ਕੁਐਸਚਨਾਂ 'ਚ ਆ ਜਾਂਦਾ ਕਈ ਵਾਰ। ਇਸ ikangi ਦਾ ਸਿਰਲੇਖ bagane_bohar_di_chha ਢੁਕਵਾਂ ਤੇ ਫੱਬਵਾਂ। ਇਹਦਾ ਇਹ ਸਿਰਲੇਖ ਇਕਾਂਗੀਕਾਰ ਨੇ ਇੱਕ ਚਿੰਨ੍ਹਮਈ, ਇੱਕ ਸਿੰਬਲ ਲੈ ਕੇ ਜਿਹੜੇ ਕਿ ਵਰਤਿਆ, ਸਿੰਬਲ ਦੇ ਤੌਰ 'ਤੇ ਚਿੰਨ੍ਹਮਈ ਢੰਗ ਨਾਲ ਰੱਖਿਆ। ਉਂਝ ਇਹਦੀਆਂ ਸਾਰੀਆਂ ਘਟਨਾਵਾਂ ਜਿਹੜੇ ਵੀ bagane_bohar_di_chha ਹੇਠਾਂ ਹੀ ਵਾਪਰਦੀਆਂ ਨੇ। ਅਤੇ ਇਹ ਤੋਂ ਬਿਨਾਂ ਇਕਾਂਗੀਕਾਰ ਇਹ ਵੀ ਕਹਿਣਾ ਚਾਹੁੰਦਾ ਕਿ ਪਿੰਡਾਂ ਦੀ ਨਿਮਣ ਕਿਸਾਨੀ ਸਵੈ ਨਿਰਭਰ ਨਹੀਂ, ਸਗੋਂ ਸ਼ਾਹੂਕਾਰਾਂ ਦੇ ਆਸਰੇ ਹੋਣ ਕਰਕੇ ਦੁੱਖਾਂ ਅਤੇ ਪਰੇਸ਼ਾਨੀ ਭਰਿਆ ਜੀਵਨ ਗੁਜ਼ਾਰਦੀ ਆ ਅਤੇ ਇਸ ਲਈ bagane_bohar_di_chha ਉਹਨਾਂ ਲਈ ਕਿਸੇ ਤਰ੍ਹਾਂ ਵੀ ਦੁਖਦਾਈ ਨਹੀਂ ਹੈਗੀ। ਅਤੇ ਇਸ ikangi ਦੇ ਘਟਨਾਵਾਂ ਅਤੇ ਸਥਾਨ ਵਿਸ਼ੇ ਦੇ ਆਧਾਰ 'ਤੇ ikangi ਦਾ ਸਿਰਲੇਖ ਢੁਕਵਾਂ। ਹਾਂਜੀ, ਅੱਗੇ ਪਾਤਰ ਗੱਜਣ ਸਿੰਘ ikangi ਦਾ ਮੁੱਖ ਪਾਤਰ ਹੈ ਅਤੇ ਮਾਲਵੇ ਦੇ ਇੱਕ ਪਿੰਡ ਦਾ ਰਹਿਣ ਵਾਲਾ ਇੱਕ ਛੋਟਾ ਜਿਹਾ ਕਿਸਾਨ ਹੈ, ਠੀਕ ਹੈ, ਅਤੇ ਕੱਚੇ ਘਰ ਦੇ ਵਿੱਚ ਰਹਿੰਦਾ ਅਤੇ ਉਹਦੀ ਉਮਰ 50-55 ਸਾਲ ਹੈ ਅਤੇ ਗੁਰਨਾਮ ਕੌਰ ਉਹਦੀ ਪਤਨੀ ਹੈ ਅਤੇ ਉਸਦੀ ਖੱਬੀ ਲੱਤ ਸੱਟ ਲੱਗਣ ਕਰਕੇ ਬੰਨੀ ਹੋਈ ਹੈ ਗੱਜਣ ਸਿੰਘ ਦੀ ਅਤੇ ਉਹ ਸੋਟੀ ਦੇ ਸਹਾਰੇ ਖੜ੍ਹਾ ਹੁੰਦਾ ਅਤੇ ਟਹਿਲਾ ਅਤੇ ਬਿੰਦਰ ਉਹਦੇ ਪੁੱਤਰ ਨੇ ਅਤੇ ਜੀਤੋ, ਠੀਕ ਹੈ, ਉਹਦੀ ਧੀ ਆ ਅਤੇ ਗੇਲਾ ਉਸਦਾ ਭਰਾ ਹੈ ਅਤੇ ਪਿੱਤਾ ਉਸਦਾ ਜਿਹੜਾ ਕਿ ਭਤੀਜਾ। ਅਤੇ ਕਾਂਸ਼ੀ ਰਾਮ ਉਹਨੂੰ ਕਰਜ਼ਾ ਦੇਣ ਵਾਲਾ ਸ਼ਾਹੂਕਾਰ ਆ ਕਾਂਸ਼ੀ ਰਾਮ। ਅਤੇ ikangi ਵਿੱਚ ਉਹਦੇ ਚਰਿੱਤਰ ਦੇ ਜਿਹੜੇ ਕਿ ਹੇਠ ਲਿਖੇ ਪੱਖ ਨੇ। ਪਹਿਲਾ ਤਾਂ ਗਰੀਬ ਕਰਜ਼ਾਈ ਅਤੇ ਪਰੇਸ਼ਾਨ ਕਿਸਾਨ। ਗੱਜਣ ਸਿੰਘ ਗਰੀਬ ਅਤੇ ਕਰਜ਼ੇ ਦਾ ਮਾਰਿਆ ਹੋਇਆ ਕਿਸਾਨ ਹੈ। ਧੀ ਦੇ ਸਹੁਰਿਆਂ ਦੁਆਰਾ ਛੇਤੀ ਵਿਆਹ ਮੰਗੇ ਜਾਣ ਕਰਕੇ ਉਹਨੂੰ ਹੋਰ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ, ਜਿਸ ਕਰਕੇ ਉਹਦੀ ਆਪਣੀ ਪਤਨੀ ਨਾਲ ਜਿਹੜੀ ਕਿ ਤਲਖ ਕਲਾਮੀ, ਭਾਵ ਕਿ ਝਗੜਾ ਹੁੰਦਾ ਅਤੇ ਉਹ ਪਿੱਤੇ ਨੂੰ ਕਹਿੰਦਾ, ਜਿਹੜਾ ਉਹਦਾ ਭਤੀਜਾ, ਕਿ ਕਹਿੰਦਾ, "ਓਏ ਭੜੂਆ, ਹੁਣ ਮਹੀਨੇ ਦੇ ਅੰਦਰ ਅੰਦਰ ਕਿੱਥੋਂ ਕਾਰੂ ਦਾ ਖਜ਼ਾਨਾ ਲੁੱਟੀਏ? ਅਗਲੇ ਮੰਗਦੇ ਨੇ ਘੋੜੀ ਜੋੜੀ, ਮੇਰੇ ਘਰ ਨਹੀਂ ਇਸ ਵਕਤ ਪਾਈਆਂ ਦਾਬੇ ਜਵਾਕਾਂ ਦੇ ਖਾਣ ਨੂੰ।" ਉਸ ਨੂੰ ਇਹ ਵੀ ਡਰ ਹੈ ਕਿ ਜੇਕਰ ਉਹਨੇ ਕੁੜੀ ਦੇ ਵਿਆਹ ਉੱਤੇ ਹੋਰ ਜ਼ਮੀਨ ਗਹਿਣੇ ਰੱਖ ਦਿੱਤੀ ਤਾਂ 4 ਕਿੱਲਿਆਂ ਦੇ ਸਿਰ ਉੱਤੇ ਮੁੰਡਿਆਂ ਨੂੰ ਕੋਈ ਸਾਕ ਨਹੀਂ ਦੇਵੇਗਾ। ਤਾਂ ਇਸ ਗੱਲ ਤੋਂ ਪਰੇਸ਼ਾਨ ਹੋਇਆ ਉਹ ਕਹਿੰਦਾ ਕਿ ਬੈਠੇ ਤਾਂ ਐਸੀ ਬਾਈ ਅੱਖ ਲਾਵਾਂਗੇ ਬੋਹੜ ਥੱਲੇ, ਆਹ ਮੇਰੇ ਸਾਲੇ ਦਾ ਹੋਰ ਹੀ ਫਾਨਾ ਆ ਫਸਿਆ ਵਿਚਾਲੇ। ਕੇਵਲ ਇਹੀ ਨਹੀਂ, ਉਸਨੇ ਪਹਿਲਾਂ ਹੀ ਕਾਂਸ਼ੀ ਰਾਮ ਸ਼ਾਹੂਕਾਰ ਦੇ 1434 ਰੁਪਏ 14 ਪੈਸੇ, 1434 ਰੁਪਏ 14 ਪੈਸੇ ਦੇਣੇ ਨੇ, ਜੋ ਕਿ ਵਿਆਜ ਨਾਲ ਵੱਧਦੇ ਜਾਂਦੇ ਨੇ, ਪਰ ਉਹਦੇ ਵਿੱਚ ਦੇਣ ਦੀ ਹਿੰਮਤ ਨਹੀਂ। ਉੱਤੋਂ ਧੀ ਦਾ ਵਿਆਹ ਦੇ ਕਰਨ ਦੀ ਕਾਹਲੀ ਪੈ ਰਹੀ ਹੈ ਅਤੇ 2 ਕਿੱਲੇ ਜ਼ਮੀਨ ਪਹਿਲਾਂ ਹੀ ਉਹ ਜੈਲੇ ਲੰਬਰਦਾਰ ਕੋਲ ਗਹਿਣੇ ਰੱਖ ਚੁੱਕਿਆ ਸੀ। ਕਾਂਸ਼ੀ ਰਾਮ ਉਸਦੀ ਜ਼ਮੀਨ ਗਹਿਣੇ ਕਰਨੀ ਚਾਹੁੰਦਾ ਸੀ, ਪਰ ਉਹਨੂੰ ਇਸ ਕੰਮ ਲਈ ਜਿਹੜੇ ਕਿ ਤਿਆਰ ਨਾ ਹੁੰਦਾ ਦੇਖ ਕੇ ਉਹਨੂੰ ਪੰਚਾਇਤ ਦੇ ਵਿੱਚ ਲਿਜਾਣ ਦੀ ਜਿਹੜੀ ਕਿ ਧਮਕੀ ਦਿੰਦਾ ਕਾਂਸ਼ੀ ਰਾਮ, ਅਤੇ ਉਹ ਕਹਿੰਦਾ ਵੀ ਉਹਦਾ ਜਿਹੜਾ ਜੂਲੀ ਤੱਪੜਾ ਉਹ ਸਾਰਾ ਵਿਕਾ ਦੂਗਾ। ਅਤੇ ਗੱਜਣ ਸਿੰਘ ਜ਼ਮੀਨ ਗਹਿਣੇ ਰੱਖਣੀ ਨਹੀਂ ਚਾਹੁੰਦਾ, ਪਰੰਤੂ ਉਹਦੀ ਪਤਨੀ ਵੀ ਉਹਦਾ ਸਾਥ ਨਹੀਂ ਦਿੰਦੀ। ਉਹ ਵੀ ਕਹਿੰਦੀ ਹੈ ਕਿ ਉਹ ਗਹਿਣੇ ਰੱਖ ਦੇਵੇ, ਜਿਸ ਕਰਕੇ ਬਹੁਤ ਪਰੇਸ਼ਾਨ ਹੁੰਦਾ ਅਤੇ ਸੁਪਨੇ ਵਿੱਚ ਵੀ ਬੁਰੀ ਤਰ੍ਹਾਂ ਬੇਚੈਨ ਰਹਿੰਦਾ। ਅੱਗੇ ਹੈ ਧਾਰਮਿਕ ਬਿਰਤੀ ਵਾਲਾ। ਗੱਜਣ ਸਿੰਘ ਧਾਰਮਿਕ ਬਿਰਤੀ ਵਾਲਾ ਆਦਮੀ। ਉਹ ਹੱਥ ਧੋ ਕੇ ਗੁਟਕੇ ਉੱਤੋਂ ਪਾਠ ਕਰਦਾ ਅਤੇ ਨਾਲ ਨਹੀਂ ਉੱਠਦਾ ਬੈਠਦਾ ਅਤੇ ਰੱਬ ਨੂੰ ਯਾਦ ਕਰਦਿਆਂ ਕਹਿੰਦਾ, "ਵਾਖਰੂ ਸੱਚੇ ਪਾਤਸ਼ਾਹ, ਤੰਦਰੁਸਤੀਆਂ ਬਖਸ਼ੀਂ ਮੇਰੇ ਮਾਲਕਾ।" ਪੁੱਤਰ ਅਤੇ ਧੀ ਨਾਲ ਮੋਹ ਰੱਖਣ ਵਾਲਾ। ਉਹ ਆਪਣੇ ਪੁੱਤਰਾਂ ਅਤੇ ਧੀ ਨਾਲ ਬੜਾ ਮੋਹ ਰੱਖਦਾ ਅਤੇ ਉਹ ਛੋਟੇ ਪੁੱਤਰ ਬਿੰਦਰ ਨੂੰ ਕਹਿੰਦਾ ਕਿ ਜਿਉਂਦਾ ਰਹਿ ਬੱਗਿਆ ਸ਼ੇਰਾ। ਫਿਰ ਉਹ ਉਸ ਨੂੰ ਕਹਿੰਦਾ ਕਿ ਓਏ ਭਾਈ ਬਿੰਦਰਾ, ਟਹਿਲੇ ਦੀ ਰੋਟੀ ਥੋੜ੍ਹਾ ਜਿਹਾ ਔਹੜ ਕੇ ਲੈ ਜਿਓ, ਟਿੱਕੀ ਚੜ੍ਹੀ ਦਾ ਗਿਆ ਪਾਣੀ ਲਾਉਣ, ਭੁੱਖਾ ਹੋਊ ਵਿਚਾਰਾ। ਉਹ ਜੀਤੋ ਨੂੰ ਵੀ ਸ਼ੇਰਾ ਕਹਿ ਕੇ ਸੰਬੋਧਨ ਕਰਦਾ ਅਤੇ ਉਹਦੇ ਘਰੋਂ ਬਾਹਰ ਨਿਕਲਣ ਉੱਤੇ ਉਸਦੀ ਸੁਰੱਖਿਆ ਦਾ ਫਿਕਰ ਵੀ ਕਰਦਾ। ਅੱਗੇ ਪਤੀ ਪਤਨੀ ਵਿਚਕਾਰ ਤਣਾਅ ਅਤੇ ਤਕਰਾਰ। ਗੱਜਣ ਸਿੰਘ ਆਪਣੀ ਪਤਨੀ ਨਾਲ ਬਹੁਤਾ ਪਿਆਰ ਨਹੀਂ ਰਹਿੰਦਾ, ਸਗੋਂ ਉਹਨਾਂ ਦੇ ਵਿਚਕਾਰ ਧੀ ਦੇ ਰਿਸ਼ਤੇ ਅਤੇ ਵਿਆਹ ਦੇ ਕਰਜ਼ੇ ਦੇ ਮਾਮਲੇ ਵਿੱਚ ਤਣਾਅ ਬਣਿਆ ਰਹਿੰਦਾ ਅਤੇ ਤਕਰਾਰ ਵੀ ਜਾਰੀ ਰਹਿੰਦੀ ਹੈ। ਅਤੇ ਇੱਕ ਥਾਂ ਗੱਜਣ ਸਿੰਘ ਗੁਰਨਾਮ ਕੌਰ ਦੀ ਟਿੱਪਣੀ ਦਾ ਗੁੱਸਾ ਕਰਦਾ ਹੋਇਆ ਕਹਿੰਦਾ, ਉਸਨੂੰ ਕਹਿੰਦਾ ਕਿ ਨਾ ਤੂੰ ਦੱਸ ਜਿਹੜੀ ਬਸਰੇ ਦੀ ਲਾਮ ਜਿੱਤ ਕੇ ਆਈ ਐਂ, ਕਿਵੇਂ ਸੂਈ ਕੁੱਤੀ ਵਾਂਗੂ ਟੌਂ ਟੌਂ ਕਰਦੀ ਐ। ਗੁਰਨਾਮ ਕੌਰ ਉਸਨੂੰ ਕੁੜੀ ਦੇ ਵਿਆਹ ਲਈ ਤਿਆਰ ਨਾ ਹੁੰਦਾ ਦੇਖ ਕੇ ਕਹਿੰਦੀ ਹੈ ਕਿ ਚੰਗਾ ਫਿਰ ਰੱਖ ਕੁੜੀ ਨੂੰ ਬਹਾ ਕੇ ਘਰੇ, ਕਦੇ ਸੱਥ 'ਚ ਬਹਿ ਕੇ ਗੱਲਾਂ ਵੀ ਸੁਣਿਆ ਕਰ ਕਿ ਬੱਸ ਗੁਟਕੇ ਨੂੰ ਗੇੜੇ ਦੇਣੇ ਹੀ ਜਾਣਦਾ। ਇਸ ਤਣਾਅ ਤਕਰਾਰ ਦਾ ਮੂਲ ਕਾਰਨ ਘਰ ਦੀ ਗਰੀਬੀ ਆ। ਅੱਗੇ ਹੈਗਾ ਭਰਾ ਦੇ ਐਬਾਂ ਤੋਂ ਦੁਖੀ। ਹਾਂਜੀ, ਉਹ ਆਪਣੇ ਭਰਾ ਗੈਲੇ ਜਿਹੜਾ ਕਿ ਸ਼ਰਾਬ ਪੀਂਦਾ ਸੀ, ਉਹ ਜ਼ਮੀਨ ਵੇਚ-ਵੇਚ ਕੇ ਸ਼ਰਾਬ ਪੀਣ ਦੀ ਆਦਤ ਉਹਨੂੰ ਪਸੰਦ ਨਹੀਂ ਕਰਦਾ ਸੀ, ਉਹ ਤੋਂ ਉਹ ਪਰੇਸ਼ਾਨ ਸੀ ਅਤੇ ਉਸ ਨੂੰ ਕਹਿੰਦਾ ਸੀ ਕਿ ਫਿਰ ਤੂੰ ਇਹ ਸੋਚ, ਤੈਨੂੰ ਐਬਾਂ 'ਚ ਪਏ ਨੂੰ ਦੇਖ ਕੇ ਬਾਪੂ ਦੀ ਰੂਹ ਕੀ ਆਖਦੀ ਹੋਊ। ਆਪਣੇ ਨਸੀਹਤਾਂ ਦੇ ਉਲਟ ਉਸਨੂੰ ਢੀਠਾਂ ਵਰਗੇ ਜਵਾਬ ਦਿੰਦਿਆਂ ਸੁਣ ਕੇ ਉਸਨੂੰ ਕਹਿੰਦਾ ਕਿ ਓਏ ਤੈਨੂੰ ਸੰਗ ਨਹੀਂ ਆਉਂਦੀ ਮੂੰਹੋਂ ਗੱਲ ਕੱਢਦੇ ਨੂੰ? ਬਾਪੂ ਨੇ ਕਰਜ਼ਾ ਤੇਰੇ ਵਿਆਹ 'ਤੇ ਚੁੱਕਿਆ ਸੀ, ਤੇਰੇ ਵਾਂਗੂ ਬਦਫੈਲੀਆਂ ਨਹੀਂ ਸੀ ਕੀਤੀਆਂ। ਅਣਖੀਲਾ ਉਸਨੂੰ ਜਦੋਂ ਪਤਾ ਲੱਗਦਾ ਕਿ ਸਰਦਾਰਾਂ ਦੇ ਕਾਕੇ ਨੇ ਉਸਦੀ ਧੀ ਦਾ ਹੱਥ ਫੜ ਲਿਆ ਤਾਂ ਟਹਿਲਾ ਉਹਨਾਂ ਨਾਲ ਲੜ ਪਿਆ, ਤਾਂ ਉਹ ਇੱਕਦਮ ਉਸਦਾ ਸਾਥ ਦੇਣ ਲਈ ਤਿਆਰ ਹੋ ਜਾਂਦਾ ਅਤੇ ਉਹਦੇ ਚਿਹਰੇ ਉੱਤੇ ਘਬਰਾਹਟ ਦੇ ਜਿਹੜੇ ਕਿ ਚਿੰਨ੍ਹ ਦਿਖਾਈ ਦਿੰਦੇ ਨੇ। ਅੱਗੇ ਹੈਗਾ ਗੁਰਨਾਮ ਕੌਰ, ਹਾਂਜੀ, ਜਿਹੜੀ ਇਹਦੀ ਪਤਨੀ ਸੀ ਗੱਜਣ ਸਿੰਘ ਦੀ, ਅਤੇ ਜੀਤੋ, ਬਿੰਦਰ, ਟਹਿਲੇ ਦੀ ਜਿਹੜੀ ਮਦਰ ਸੀ, ਠੀਕ ਹੈ, ਮਾਤਾ ਸੀ। ਅਤੇ ਗੁਰਨਾਮ ਕੌਰ ਦੀ ਉਮਰ 50 ਕੁ ਸਾਲਾਂ ਦੀ ਹੈ, ਠੀਕ ਹੈ। ਟਹਿਲਾ ਉਹਦਾ ਵੱਡਾ ਮੁੰਡਾ ਸੀ, ਬਿੰਦਰ ਛੋਟਾ, ਜੀਤੋ ਉਸਦੀ ਧੀ ਸੀ ਅਤੇ ਗੇਲਾ ਉਸਦਾ ਦਿਓਰ ਸੀ, ਸੀਤੋ ਉਹਦੀ ਦਿਓਰਾਣੀ ਸੀ।
ਹਾਂਜੀ, ਗਰੀਬੀ ਤੋਂ ਦੁਖੀ ਤੇ ਪਰੇਸ਼ਾਨ। ਗੁਰਨਾਮ ਕੌਰ ਆਪਣੇ ਪਤੀ ਗੱਜਣ ਸਿੰਘ ਵਾਂਗ ਹੀ ਗਰੀਬੀ ਦੇ ਕਾਰਨ ਦੁਖੀ ਆ, ਪਰੇਸ਼ਾਨ ਹੈ। ਇਸ ਕਰਕੇ ਉਹਨੂੰ ਆਪਣੇ ਪਤੀ ਨਾਲ ਵੀ ਤਕਰਾਰ ਹੁੰਦਾ, ਝਗੜਾ ਹੁੰਦਾ ਅਤੇ ਕਾਲਜ ਵੱਲੋਂ ਟੂਰ ਲਈ ਪੈਸੇ ਮੰਗ ਰਿਹਾ। ਉਹਦੇ ਪੁੱਤਰ ਦੀ ਬਦਕਲਾਮੀ ਕਾਰਨ ਉਹਨੂੰ ਗੁੱਸਾ ਚੜ੍ਹਦਾ ਅਤੇ ਪਰੇਸ਼ਾਨ ਹੁੰਦੀ ਹੈ ਜਦੋਂ ਉਹ ਤੋਂ ਜਿਹੜੇ ਕਿ ਪੈਸੇ ਮੰਗਦਾ 200 ਰੁਪਏ। ਅੱਗੇ ਹੈ ਜਿੱਦਲ, ਉਹ ਜਿੱਦਣ ਭਾਵ ਕਿ ਜਿੱਦਲ ਕਰਦੀ ਹੈ ਉਹ, ਠੀਕ ਹੈ। ਉਹ ਜਿੱਦਲ ਇਸਤਰੀ, ਉਸਨੇ ਅਲੀਪੁਰ ਵਾਲਿਆਂ ਦੀ ਧੀ ਦਾ ਰਿਸ਼ਤਾ ਕਰਨ ਲਈ ਅਜਿਹੀ ਜਿੱਦ ਫੜੀ ਸੀ ਕਿ 2 ਮਹੀਨੇ ਕਲੇਸ਼ ਨਹੀਂ ਸੀ ਛੱਡਿਆ। ਦਿਓਰ ਦੀ ਹਮੈਤਣ, ਉਹ ਦਿਓਰ ਗੈਲੇ ਦੀ ਹਮੈਤਣ ਆ। ਜਦੋਂ ਉਹਦੇ ਘਰ ਝਗੜਾ ਹੁੰਦਾ ਤਾਂ ਉਹ ਕਹਿੰਦੀ ਆ ਵੀ ਮੇਰੇ ਘਰ ਰੋਟੀ ਖਾ ਲਈ ਆ ਕੇ। ਜਦੋਂ ਰੋਟੀ ਬਦਲੇ ਉਸਦੇ ਆਪਣੀ ਪਤਨੀ ਸੀਤੋ ਨਾਲ ਝਗੜਾ ਹੋ ਜਾਂਦਾ ਤਾਂ ਕਹਿੰਦੇ ਕਿ ਸੀਤੋ, ਮੂੰਹ ਸੰਭਾਲ ਕੇ ਗੱਲ ਕੱਢਿਆ ਕਰ, ਗੈਲਾ ਮੇਰਾ ਪੁੱਤਾਂ ਵਰਗਾ। ਉਸਦੇ ਅਜਿਹੇ ਨਜਾਇਜ਼ ਵਤੀਰੇ ਤੋਂ ਦੁਖੀ ਹੋਈ ਸੀਤੋ ਕਲਪਦੀ ਹੋਈ ਵੀ ਇਹ ਘੱਟ ਨਹੀਂ ਕਰਦੀ ਅਤੇ ਕਹਿੰਦੀ ਹੈ, ਮੈਂ ਤਾਂ ਕਹਿੰਦੀ ਹਾਂ ਤੇਰੇ ਪੁੱਤ ਮਰਨ ਨੀ ਗੁਰਨਾਮੋ। ਇਸ ਪਿੱਛੋਂ ਦੋਹਾਂ ਵਿਚਕਾਰ ਖੂਬ ਤਕਰਾਰ ਹੁੰਦੀ ਹੈ, ਲੜਾਈ ਹੁੰਦੀ ਹੈ। ਗੁਰਨਾਮੋ ਨੂੰ ਸ਼ਾਇਦ ਗੁੱਸਾ ਦੋਹਾਂ ਭਰਾਵਾਂ ਦੇ ਘਰਾਂ ਵਿੱਚ ਪਾੜ ਪਾਉਣ ਵਾਲੀ ਸ਼ਾਇਦ ਸੀਤੋ ਹੀ ਹੈ। ਅੱਗੇ ਹੈ ਚੁਗਲਖੋਰ। ਹਾਂਜੀ, ਉਸ ਦੀ ਧੀ ਜੀਤੋ ਅਨੁਸਾਰ ਉਸ ਨੂੰ ਚੁਗਲੀਆਂ ਕਰਨ ਦੀ ਆਦਤ ਹੈ। ਜਦੋਂ ਗੱਜਣ ਸਿੰਘ ਜੀਤੋ ਨੂੰ ਪੁੱਛਦਾ ਕਿ ਉਸਦੀ ਮਾਂ ਉਸਦੀ ਮਾਸੀ ਦੇ ਘਰੋਂ ਅਜੇ ਤੱਕ ਮੁੜੀ ਨਹੀਂ, ਤਾਂ ਉਹ ਕਹਿੰਦੀ ਹੈ ਕਿ ਜੇ ਚੁਗਲੀਆਂ ਤੋਂ ਵਿਹਲ ਮਿਲੇ ਤਾਂ ਹੀ ਮੁੜੇ। ਅੱਗੇ ਹੈਗਾ ਲੜਾਈ ਝਗੜੇ ਤੋਂ ਡਰਨ ਵਾਲੀ। ਉਹ ਦੇਖਦੀ ਹੈ ਕਿ ਦੋਵੇਂ ਪੁੱਤਰ ਅਤੇ ਦਿਓਰ ਗੇਲਾ ਸਰਦਾਰਾਂ ਦੇ ਕਾਕੇ ਨਾਲ ਟੱਕਰ ਲੈਣ ਲਈ ਉਹਨਾਂ ਨੂੰ ਲਲਕਾਰ ਰਹੇ ਨੇ, ਤਾਂ ਉਹ ਚਿਹਰੇ ਉੱਤੇ ਡਰ ਦੇ ਭਾਅ ਛਾ ਜਾਂਦੇ ਨੇ ਅਤੇ ਉਹ ਕਹਿੰਦੇ ਕਿ ਵੱਡਿਆਂ ਨਾਲ ਮੱਥਾ ਕਿਉਂ ਲਾਉਣਾ। ਅੱਗੇ ਹੈਗਾ ਗੇਲਾ, ਠੀਕ ਹੈ, ਗੇਲੇ, ਇਹ ਉਹਦਾ ਛੋਟਾ ਭਰਾ ਸੀ ਗੱਜਣ ਸਿੰਘ ਦਾ ਅਤੇ ਉਹਦੀ ਪਤਨੀ ਸੀਤੋ ਸੀ। ਇੱਕ ਐਬੀ ਆਦਮੀ, ਉਹ ਐਬੀ ਆਦਮੀ ਦਿਨੇ ਸ਼ਰਾਬ ਪੀਂਦਾ ਅਤੇ ਜ਼ਮੀਨ ਐਬਾਂ ਦੇ ਮੂੰਹ ਉਡਾ ਦਿੱਤੀ ਸੀ ਉਹਨੇ। ਇੱਕ ਢੀਠ ਅਤੇ ਬੇਸ਼ਰਮ ਆਦਮੀ ਹੈ, ਠੀਕ ਹੈ, ਅਤੇ ਉਹ 'ਤੇ ਆਪਣੇ ਵੱਡੇ ਭਰਾ ਗੁਰਨਾਮ ਸਿੰਘ ਦੀਆਂ ਨਸੀਹਤਾਂ ਦਾ ਕੋਈ ਪਰਵਾਹ ਨਹੀਂ ਹੁੰਦੀ ਅਤੇ ਉਹ ਜਦੋਂ ਉਸਨੂੰ ਝਿੜਕਦਾ ਤਾਂ ਉਹ ਅੱਗੇ ਤੋਂ ਕਹਿੰਦਾ ਕਿ ਹੋ ਹੋ ਹੋ, ਤੂੰ ਤਾਂ ਬਾਈ ਹਾਸੇ ਦੀ ਗੱਲ ਦਾ ਗੁੱਸਾ ਮੰਨ ਗਿਆ, ਪੀਣੀ ਨਹੀਂ ਫਿਰ? ਚੰਗਾ ਫਿਰ, ਕਰ ਜਪੁਜੀ ਦਾ ਪਾਠ। ਅੰਦਰ ਜਾਂਦਾ ਹੋਇਆ, ਓਏ ਨਿੱਤ ਨਿੱਤ ਨਹੀਂ ਬਜ਼ਾਰੀਂ ਆਉਣਾ, ਖਾ ਲੈ ਸ਼ਾਮੋਂ ਨਾਸ਼ਪਾਤੀਆਂ। ਅੱਗੇ ਹੈ ਪਤਨੀ ਨਾਲ ਤਣਾਅ ਵਿੱਚ ਰਹਿਣ ਵਾਲਾ। ਉਹਦੀ ਪਤਨੀ ਨਾਲ ਜਿਹੜੀ ਕਿ ਬਣਦੀ ਨਹੀਂ ਸੀ ਤੋਂ ਗਰਮ ਸੁਭਾਅ ਵਾਲੀ ਹੈ ਅਤੇ ਬਹੁਤਾ ਕਸੂਰ ਇਹਦਾ ਹੀ ਲੱਗਦਾ ਜੋ ਹਰ ਰੋਜ਼ ਸ਼ਰਾਬ ਪੀ ਕੇ ਘਰ ਆਉਂਦਾ ਅਤੇ ਉਹ ਇਸ ਗੱਲ ਤੋਂ ਖਿਝੀ ਹੋਈ ਸੀਤੋ ਉਹਨੂੰ ਰੋਟੀ ਪਕਾ ਕੇ ਨਹੀਂ ਰੱਖਦੀ ਅਤੇ ਫਿਰ ਉਹਦੇ ਪਿੱਛੇ ਫੌੜਾ ਚੱਕ ਕੇ ਉਹਨੂੰ ਮਾਰਨ ਪੈਂਦਾ ਅਤੇ ਫੌੜਾ ਤਾਂ ਗੱਜਣ ਸਿੰਘ ਉਹ ਤੋਂ ਖੋਹ ਲੈਂਦਾ, ਪਰ ਸੀਤੋ ਕਹਿੰਦੀ ਕਿ ਜੇ ਉਹਨੇ ਸ਼ਰਾਬ ਪੀ ਕੇ ਆਉਣਾ ਤਾਂ ਥਾਲ ਪਰੋਸ ਕੇ ਫਿਰ ਮੈਂ ਵੀ ਨਹੀਂ ਰੱਖਦੀ, ਲਿਆ ਜਿਹੜੀ ਮਾਂ ਲਿਆਉਣੀ ਹੈ। ਜਦੋਂ ਸੀਤੋ ਗੁਰਨਾਮ ਕੌਰ ਦੇ ਪ੍ਰਤੀ ਹਮਦਰਦ ਵਤੀਰੇ ਨੂੰ ਦੇਖ ਕੇ ਉਹਦੇ 'ਤੇ ਚੋਟ ਕਰਦੀ ਹੈ ਤਾਂ ਉਹ ਉਸ ਨੂੰ ਗਾਲਾਂ ਕੱਢਦਾ। ਅੱਗੇ ਪਰਿਵਾਰਕ ਅਣਖ ਵਾਲਾ। ਹਾਂਜੀ, ਉਹ ਬੇਸ਼ੱਕ ਘਰ ਵਿੱਚ ਇੱਕ ਢੀਠ ਅਤੇ ਬੇਸ਼ਰਮ ਆਦਮੀ ਹੈ, ਪਰ ਜਦੋਂ ਉਹਨੂੰ ਪਤਾ ਲੱਗਦਾ ਕਿ ਸਰਦਾਰਾਂ ਦੇ ਕਾਕਿਆਂ ਨੇ ਉਹਦੀ ਭਤੀਜੀ ਦਾ ਹੱਥ ਫੜ ਲਿਆ ਤਾਂ ਉਹ ਸਲੰਗ ਫੜ ਕੇ ਲਲਕਾਰਦਾ ਹੋਇਆ ਨਿਕਲਦਾ ਅਤੇ ਉਹਦਾ ਚਿਹਰਾ ਟਹਿਲੇ ਅਤੇ ਬਿੰਦਰ ਵਾਂਗ ਹੀ ਗੁੱਸੇ ਨਾਲ ਭਖ ਰਿਹਾ ਹੁੰਦਾ। ਅੱਗੇ ਹੈਗਾ ਕਾਂਸ਼ੀ ਰਾਮ। ਹਾਂਜੀ, ਕਾਂਸ਼ੀ ਰਾਮ ਜਿਹਨੇ ਕਰਜ਼ਾ ਦਿੱਤਾ ਹੋਇਆ ਸੀ ਅਤੇ ਇੱਕ ਸ਼ਾਹੂਕਾਰ ਆ ਇਹ, ਅਤੇ ਗੱਜਣ ਸਿੰਘ ਸਮੇਤ ਪਿੰਡ ਦੇ ਬਹੁਤ ਸਾਰੇ ਲੋਕਾਂ ਨੂੰ ਕਰਜ਼ਾ ਦਿੰਦਾ, ਠੀਕ ਹੈ, ਉਹਦੇ ਕਰਜ਼ਾਈ ਨੇ ਲੋਕ। ਲਹੂ ਪੀਣ ਵਾਲਾ ਸ਼ਾਹੂਕਾਰ, ਲਹੂ ਪੀਣਾ ਸ਼ਾਹੂਕਾਰ। ਕਾਂਸ਼ੀ ਰਾਮ ਪਿੰਡ ਦੇ ਲੋਕਾਂ ਨੂੰ ਕਰਜ਼ਾ ਦੇਣ ਵਾਲਾ ਸ਼ਾਹੂਕਾਰ ਆ।
ਮਿੱਤ ਭਗਵਾਨੇ ਕਾ, ਗਿਆਨਾ, ਚੰਨ ਖਾਂ, ਸੁੱਖਾ ਨੰਦੇ ਦਾ, ਗੱਜਣ ਸਿੰਘ ਸਭ ਉਹਦੇ ਕਰਜ਼ਾਈ ਨੇ। ਗੱਜਣ ਸਿੰਘ ਨੇ ਰਲਾ ਮਿਲਾ ਕੇ ਉਸਦੇ 1434 ਰੁਪਏ 14 ਪੈਸੇ ਦੇਣੇ ਨੇ ਅਤੇ ਉਹ ਆਪਣੇ ਸ਼ਬਦਾਂ ਵਿੱਚ ਇਹ ਰਕਮ ਸੁਣਦੀ ਰਹਿੰਦੀ ਹੈ, ਇਹ ਕਹਿੰਦਾ। ਭਾਵ ਕਿ ਅੱਗੇ ਅੱਗੇ ਵੱਧਦੀ ਜਾਂਦੀ ਆ। ਮਕਾਰ ਅਤੇ ਖਚਰਾ। ਕਾਂਸ਼ੀ ਰਾਮ ਇੱਕ ਮਕਾਰ ਅਤੇ ਖਚਰਾ ਆਦਮੀ ਹੈ ਤੇ ਉਹ ਆਪਣੀ ਮਾਮੀ ਨਾਲ ਪਹਿਲਾਂ ਤਾਂ ਬੜੀਆਂ ਅਪਣੱਤ ਭਰੀਆਂ ਗੱਲਾਂ ਕਰਦਾ, ਪਰੰਤੂ ਜਦੋਂ ਉਸਦੇ ਰਾਹ ਉੱਤੇ ਨਹੀਂ ਆਉਂਦੀ ਤਾਂ ਉਹ ਉਸ ਨੂੰ ਮੁਕੱਦਮੇ ਦੀਆਂ ਧਮਕੀਆਂ ਦਿੰਦਾ ਅਤੇ ਉਹ ਖਚਰਾ ਅਤੇ ਮਕਾਰ ਹੋਣ ਕਰਕੇ ਪਿੱਤੇ ਨੂੰ ਪ੍ਰੀਤਮ ਸੂੰ ਸਰਦਾਰ ਕਹਿੰਦਾ ਅਤੇ ਫਿਰ ਕਹਿੰਦਾ ਕਿ ਵਾਹਿਗੁਰੂ ਕੀ ਫਤਿਹ ਸਰਦਾਰ ਗੱਜਣ ਸਿਆਂ। ਫਿਰ ਉਹ ਗੱਜਣ ਸਿੰਘ ਦੀ ਲੱਤ ਦਾ ਹਾਲ ਪੁੱਛਦਾ ਹੋਇਆ ਬੜੀ ਅਪਣੱਤ ਜ਼ਾਹਰ ਕਰਦਾ। ਪਿੱਤਾ ਉਹਦੇ ਚਰਿੱਤਰ ਦਾ ਜਿਹੜਾ ਕਿ ਜਾਣੂ ਹੈ ਅਤੇ ਕਹਿੰਦਾ ਕਿ ਤੂੰ ਵੀ ਕਾਂਸ਼ੀ ਰਾਮਾ ਜਾਣਦਾ ਬੁੱਝਦਾ ਭੋਲੀਆਂ ਗੱਲਾਂ ਕਰਨ ਲੱਗ ਪਿਆ। ਇਸ ਤਰ੍ਹਾਂ ਗੱਜਣ ਸਿੰਘ ਅਤੇ ਉਸਦੇ ਗੇੜੇ ਮਾਰਨ ਦਾ ਕਾਰਨ ਪੁੱਛਣ 'ਤੇ ਫਿਰ ਉਹ ਕਰਦਾ ਹੋਇਆ ਕਹਿੰਦਾ ਕਿ ਹੀ ਹੀ ਹੀ, ਸਾਡੇ ਕਰਮਾਂ 'ਚ ਤਾਂ ਤੁਹਾਡੇ ਸਰਦਾਰਾਂ ਦੇ ਘਰਾਂ ਦੀ ਖਾਕ ਛਾਨਣੀ ਲਿਖੀ ਹੈ ਗੱਜਣ ਸਿਆਂ। ਮੈਂ ਕਿਹਾ ਗੱਜਣ ਸੂੰ, ਤੂੰ ਅੱਜ ਕੱਲ੍ਹ ਬੋਹੜ ਦੀ ਛਾਵੇਂ ਬਹਿੰਦਾ, ਆਪਾਂ ਵੀ ਸੁਣ ਲਈਏ ਰੱਬ ਦੇ ਘਰ ਦੀਆਂ ਇੱਕ ਦੋ ਬੰਦਾ ਭਜਨ ਬੰਦਗੀ ਵਾਲੇ। ਅੱਗੇ ਹੈਗਾ ਕਰਮਾਂ ਦੀ ਦੁਹਾਈ ਦੇਣ ਵਾਲਾ। ਹਾਂਜੀ, ਜਦੋਂ ਪਿਤਾ ਇਸ ਨੂੰ ਕਹਿੰਦਾ ਕਿ ਸਾਰੇ ਲੋਕ ਇੱਕੋ ਜਿਹੇ ਨਹੀਂ ਹੁੰਦੇ, ਤਾਂ ਜਿਵੇਂ ਪਿੰਡ ਵਿੱਚ ਹਵੇਲੀ ਵਾਲੇ ਅਤੇ ਲੰਬੜਦਾਰਾਂ ਨੂੰ ਕੋਈ ਦੁੱਖ ਨਹੀਂ ਕਿਉਂਕਿ ਉਹਨਾਂ ਕੋਲ ਪੈਸਾ ਬਹੁਤ ਹੈ। ਇਹ ਸੁਣ ਕੇ ਕਾਂਸ਼ੀ ਰਾਮ ਕਹਿੰਦਾ ਕਿ ਕਰਮਾਂ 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 ਕੋਈ ਕਿਸੇ ਦੇ ਕਿਵੇਂ ਖੋਹੇ। ਠੀਕ ਆ, ਸਾਰੀ ਗੱਲ ਕਰਮਾਂ 'ਤੇ ਆ ਕੇ ਦਮ ਤੋੜ ਦਿੰਦੀ ਹੈ। ਅੱਗੇ ਹੈਗਾ ਪਿੱਤਾ। ਹਾਂਜੀ, ਜਿਹੜਾ ਭਤੀਜਾ ਉਹਦਾ ਅਤੇ ਇਹਦਾ ਪੂਰਾ ਨਾਂ ਹੈਗਾ ਪ੍ਰੀਤਮ ਸਿੰਘ। ਠੀਕ ਆ, ਮੁੱਖ ਪਾਤਰ ਗੱਜਣ ਸਿੰਘ ਦੇ ਟੱਬਰ ਦੇ ਵਿੱਚੋਂ ਉਹਦਾ ਭਤੀਜਾ ਲੱਗਦਾ, ਇਹਦੀ ਉਮਰ 40 ਕੁ ਸਾਲਾਂ ਦੀ ਆ। ਭਰਾਮਾਰੀ ਦਾ ਸ਼ਿਕਾਰ ਪਰੰਤੂ ਸੰਤੁਸ਼ਟ। ਉਹ ਭਰਾਮਾਰੀ ਦਾ ਸ਼ਿਕਾਰ ਹੈ, ਉਹ ਵਿਆਹ ਉਸਨੇ ਕਰਾਇਆ ਸੀ ਪਰੰਤੂ ਤੀਵੀਂ ਉਸਦੇ ਛੋਟੇ ਭਰਾ ਨੇ ਸਾਂਭ ਲਈ ਅਤੇ ਉਹਨੇ ਆਪਣੇ ਮਨ ਨੂੰ ਸਮਝਾਇਆ ਕਿ ਚਲੋ ਉਸਦੀ ਤੀਵੀਂ ਘਰ ਵਿੱਚ ਹੀ ਹੈ, ਕੋਈ ਬੇਗਾਨਾ ਤਾਂ ਨਹੀਂ ਲੈ ਕੇ ਆਇਆ। ਉਹ ਸਮਝਦਾ ਸੀ ਕਿ ਉਹ ਆਪ ਅਮਲੀ ਹੈ ਅਤੇ ਦੋਵਾਂ ਦਾ ਵਿਆਹ ਨਹੀਂ ਕਰ ਸਕਦਾ, ਪਰੰਤੂ ਉਸਦੀ ਤੀਵੀਂ ਨੂੰ ਸੰਭਾਲਣ ਮਗਰੋਂ ਭਮੀਰੀ ਵਾਂਗ ਸਾਰੇ ਕੰਮ ਕਰਦਾ ਅਤੇ ਉਸਨੂੰ ਬੈਠੇ ਨੂੰ ਦੋਵੇਂ ਵੇਲੇ ਰੋਟੀ ਮਿਲਦੀ ਹੈ ਅਤੇ ਉਸਨੂੰ ਇਸ ਤੋਂ ਵੱਧ ਹੋਰ ਕੁਝ ਨਹੀਂ ਚਾਹੀਦਾ। ਅਮਲੀ। ਪਿਤਾ ਅਮਲੀ ਹੈ, ਜਿਸ ਕਰਕੇ ਗੱਜਣ ਸਿੰਘ ਉਹਨੂੰ ਅਮਲੀਆ ਕਹਿ ਕੇ ਸੰਬੋਧਨ ਕਰਦਾ ਅਤੇ ਉਹ ਤੰਬਾਕੂ ਪੀਂਦਾ, ਹੋਰ ਨਸ਼ੇ ਵੀ ਕਰਦਾ। ਕਾਂਸ਼ੀ ਰਾਮ ਉਹਦੇ ਬਾਰੇ ਕਹਿੰਦਾ ਕਿ ਲੈ ਜੱਟ ਨੇ ਨਸ਼ਿਆਂ ਨਾਲ ਦੇਹ ਗਾਲ ਲਈ, ਅਮਲ ਹੀ ਮਾਰ ਲੈਣਗੇ ਇਹਨੂੰ ਤਾਂ। ਗਰੀਬੀ ਦਾ ਮਾਰਿਆ ਹੋਇਆ। ਹਾਂਜੀ, ਗੱਜਣ ਸਿੰਘ ਵਾਂਗ ਪਿੱਤਾ ਵੀ ਜਿਹੜਾ ਕਿ ਗਰੀਬੀ ਦਾ ਮਾਰਿਆ ਹੋਇਆ, ਪਰੇਸ਼ਾਨ ਆਰਥਿਕ ਤੰਗੀ ਦਾ। ਅਤੇ ਤਲਖ ਸੁਭਾਅ ਵਾਲਾ, ਗੁੱਸੇ ਵਾਲਾ। ਉਹ ਸੁਭਾਅ ਵਿੱਚ ਤਲਖੀ ਆ, ਗੁੱਸੇ ਵਾਲਾ। ਜਦੋਂ ਉਸਨੂੰ ਬਾਹਰੋਂ ਰੋਟੀ ਖਾਣ ਲਈ ਆਵਾਜ਼ ਸੁਣਾਈ ਦਿੰਦੀ ਹੈ ਤਾਂ ਉਸਨੂੰ ਛੇਤੀ ਆਉਣ ਲਈ ਕਹਿੰਦੀ ਹੈ, ਤਾਂ ਇਹ ਕਹਿੰਦਾ, ਓਏ ਆਉਣਾ, ਚਲੂਣੇ ਤਾਂ ਨਹੀਂ ਲੜਦੇ, ਕਿਵੇਂ ਸਾਲਾ ਹਿੰਗ ਦੇ ਬਾਹਮਣਾਂ ਦੇ ਕੱਟੇ ਵਾਂਗੂ।
ਅੱਗੇ ਹੈਗਾ ਆਪਣੇ ਵਿੱਚ ਵਿਸ਼ਵਾਸ ਰੱਖਣ ਵਾਲਾ, ਆਪਣਾ ਮਾਰੂ ਸ਼ਾਮੇ ਤਾਂ ਸਿੱਟੂ, ਠੀਕ ਹੈ, ਉਹਨੂੰ ਆਪਣੇ 'ਤੇ ਵਿਸ਼ਵਾਸ, ਇਸ ਕਰਕੇ ਆਪਣੇ ਪਿੰਡ ਦੇ ਨੀਮ ਹਕੀਮ ਤੋਂ ਇਲਾਜ ਕਰਵਾਉਣ ਵਿੱਚ ਕੋਈ ਬੁਰਾਈ ਨਹੀਂ ਸਮਝਦਾ। ਚੋਟ ਲਾ ਕੇ ਗੱਲ ਕਰਨ ਵਾਲਾ, ਉਹ ਗੱਜਣ ਸਿੰਘ ਕਾਂਸ਼ੀ ਰਾਮ ਨੂੰ ਉਹਦੇ ਆਉਣ ਦਾ ਕਾਰਨ ਪੁੱਛਦਾ, ਤਾਂ ਉਹ ਕਹਿੰਦਾ ਕਿ ਕਾਂਸ਼ੀ ਰਾਮ ਨੇ ਤੇਰੇ ਨਾਲ ਕੋਈ ਹਿਸਾਬ ਕਿਤਾਬ ਕਰਨਾ ਹੋਣਾ, ਹੋਰ ਕੀ ਇੱਥੇ ਗਲੀਆਂ ਪੱਕੀਆਂ ਕਰਾਉਣ ਆਇਆ। ਅੱਗੇ ਕਰਮਾਂ ਨੂੰ ਨਾ ਮੰਨਣ ਵਾਲਾ, ਪਿੱਤਾ ਆਰਥਿਕ ਨਾ ਬਰਾਬਰੀ ਦਾ ਕਾਰਨ ਕਰਮ ਨਹੀਂ ਮੰਨਦਾ। ਉਹ ਕਰਮਾਂ ਦੀ ਦੁਹਾਈ ਦੇਣ ਵਾਲੇ ਕਾਂਸ਼ੀ ਰਾਮ ਨੂੰ ਕਹਿੰਦਾ, ਫੀਮਾਂ ਵੇਚਦੇ ਨੇ, ਹੇਰਾ ਫੇਰੀਆਂ ਕਰਦੇ ਨੇ, ਤੂੰ ਇਹਨੂੰ ਕਰਮਾਂ ਦਾ ਕੋਈ ਦੇਈ ਜਾਂਦੇ ਆ, ਵੀ ਤੂੰ ਇਹਨੂੰ ਕਰਮਾਂ ਦਾ ਨਾਂ ਦੇਈ ਜਾਂਦੇ ਆ। ਦਲੀਲ ਨਾਲ ਖਰੀ ਗੱਲ ਸੁਣਾਉਣ ਵਾਲਾ, ਉਹ ਆਰਥਿਕ ਨਾ ਬਰਾਬਰੀ ਦਾ ਕਾਰਨ ਕਰਮ ਦੱਸਣ ਵਾਲੇ ਕਾਂਸ਼ੀ ਰਾਮ ਨੂੰ ਮੂੰਹ 'ਤੇ ਹੀ ਖਰੀਆਂ ਖਰੀਆਂ ਸੁਣਾਉਂਦਾ। ਨਾ ਆ ਹੁਣ ਤੂੰ ਕਿਹੜਾ ਹਲ ਜੋੜਦਾ, ਕਰਕੇ ਕਾਟੇ ਵਾਟੇ ਜੇ ਹੁਣ ਕੱਢ ਦੇਂਗਾ ਮੇਰੇ ਆਲੇ ਚਾਚੇ ਕਨੀ 500-700, ਕੀ ਕਹਿੰਦੇ ਆ, ਤੂੰ ਤਾਂ ਹੁਣ ਤਮਾਕੂ ਵੀ ਗਧੇ ਦੀ ਲਿੱਦ ਪਾ ਕੇ ਦਿੰਦਾ। ਹਾਂਜੀ, ਅੱਗੇ ਹੈਗੇ ਨੇ ਕੁਐਸਚਨ ਆਨਸਰ। ਬਗਾਨੇ ਬੋਹੜ ਦੀ ਛਾਂ ਇਕਾਂਗੀ ਦਾ ਲੇਖਕ ਕੌਣ ਆ? ਅਜਮੇਰ ਸਿੰਘ ਔਲਖ ਹੈ। ਇਹਦੇ ਪਾਤਰ ਕਿਹੜੇ ਕਿਹੜੇ ਨੇ? ਗੱਜਣ ਸਿੰਘ ਛੋਟਾ ਕਿਸਾਨ ਆ, ਗੁਰਨਾਮ ਕੌਰ ਗੱਜਣ ਸਿੰਘ ਦੀ ਪਤਨੀ ਆ, ਗੱਜਣ ਹੈ, ਸੱਜਣ ਲਿਖ ਰਿਹਾ, ਗੱਜਣ ਹੈ। ਗੇਲਾ ਗੱਜਣ ਦਾ ਛੋਟਾ ਭਰਾ ਹੈ, ਜੀਤੋ ਗੇਲਾ ਗੱਜਣ ਸਿੰਘ ਦਾ ਛੋਟਾ ਭਰਾ ਹੈ ਤੇ ਇਹ ਜੀਤੋ ਨਹੀਂ ਹੈਗੀ, ਸੀਤੋ ਹੈ, ਇਹ ਸੀਤੋ ਗੇਲੇ ਦੀ ਪਤਨੀ ਹੈ। ਪਿੱਤਾ ਘਰਾਂ ਵਿੱਚੋਂ ਗੱਜਣ ਸਿੰਘ ਦਾ ਭਤੀਜਾ, ਕਾਂਸ਼ੀ ਰਾਮ ਪਿੰਡ ਦਾ ਸੂਦਖੋਰਾ ਸ਼ਾਹੂਕਾਰ ਆ, ਬਿੰਦਰ ਗੱਜਣ ਸਿੰਘ ਦਾ ਛੋਟਾ ਮੁੰਡਾ, ਜੀਤੋ ਗੱਜਣ ਸਿੰਘ ਦੀ ਕੁੜੀ ਆ, ਟਹਿਲਾ ਗੱਜਣ ਸਿੰਘ ਦਾ ਵੱਡਾ ਮੁੰਡਾ। ਰੰਗਮੰਚ ਉੱਪਰ ਗੱਜਣ ਸਿੰਘ ਦੇ ਗੇਲੇ ਦੇ ਘਰ ਕਿਸ ਤਰ੍ਹਾਂ ਸਥਿਤ ਨੇ? ਦੋਵੇਂ ਘਰ ਨਾਲ ਨਾਲ ਨੇ, ਇਹ ਕੱਚੇ ਨੇ। ਦੋਹਾਂ ਅੱਗੇ ਖੁੱਲ੍ਹੀ ਸ਼ਾਮਲਾਟ ਥਾਂ ਹੈ, ਜਿਸ ਨੂੰ ਘਰ ਵਾਲੇ ਆਪਣੀ ਸਹੂਲਤ ਲਈ ਵਰਤਦੇ ਨੇ। ਇਸ ਉੱਪਰ ਨਾਲ ਦੇ ਸਰਦੇ ਪੁੱਜਦੇ ਘਰ ਦੀ ਬਲਗਣ ਦੇ ਵਿੱਚੋਂ ਬੋਹੜ ਦੇ ਇੱਕ ਟਾਹਣ ਦੀ ਛਾਂ ਰਹਿੰਦੀ ਆ, ਜਿਹਦੇ ਹੇਠਾਂ ਬੈਠੇ ਹੁੰਦੇ ਨੇ। ਅੱਗੇ ਇਕਾਂਗੀ ਦੇ ਅੰਤ ਵਿੱਚ ਜਦੋਂ ਜੀਤੋ ਦਾ ਸਰਦਾਰਾਂ ਦੇ ਕਾਕਿਆਂ ਦੁਆਰਾ ਹੱਥ ਫੜਨ ਦੀ ਗੱਲ ਹੁੰਦੀ ਹੈ ਤਾਂ ਵੱਖ-ਵੱਖ ਪਾਤਰ ਦਾ ਕੀ ਰਵੱਈਆ ਸੀ? ਹਾਂਜੀ, ਇਹ ਗੱਲ ਸੁਣ ਕੇ ਟਹਿਲਾ, ਗੇਲਾ ਤੇ ਬਿੰਦਰ ਗੁੱਸੇ ਵਿੱਚ ਆ ਜਾਂਦੇ ਨੇ। ਟਹਿਲੇ ਦੇ ਹੱਥ ਵਿੱਚ ਸੋਟੀ ਹੈ, ਗੇਲੇ ਕੋਲ ਸਲੰਗ ਹੈ ਤੇ ਬਿੰਦਰ ਦੇ ਹੱਥ ਵਿੱਚ ਸਟਿੱਕ ਹਾਕੀ ਹੈ। ਉਹਨਾਂ ਦੇ ਚਿਹਰੇ ਗੁੱਸੇ ਨਾਲ ਦਗ ਰਹੇ ਨੇ ਤੇ ਗੱਜਣ ਸਿੰਘ ਦੇ ਚਿਹਰੇ ਉੱਪਰ ਘਬਰਾਹਟ ਆ, ਪਰ ਪਿੱਤੇ ਦੇ ਚਿਹਰੇ ਉੱਪਰ ਹੈਰਾਨੀ ਆ। ਗੁਰਨਾਮ ਕੌਰ ਤੇ ਸੀਤੋ ਦੇ ਚਿਹਰੇ ਉੱਪਰ ਵੀ ਡਰ ਹੈ। ਬੇਗਾਨੇ ਬੋਹੜ ਦੀ ਛਾਂ ਇਕਾਂਗੀ ਦੀ ਕਰਮ ਭੂਮੀ ਪੰਜਾਬ ਦਾ ਕਿਹੜਾ ਇਲਾਕਾ? ਤਾਂ ਮਾਲਵਾ। Thanks.